ਪੰਜਾਬ ਦੇ ਨੌਜਵਾਨ ਕੁਝ ਵੱਖਰਾ ਕਰਨ ਦਾ ਜਨੂੰਨ ਰੱਖਦੇ ਆ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਨੇ ਕਿ ਸਾਨੂੰ ਵਿਦੇਸ਼ ਨਹੀਂ ਜਾਣਾ ਚਾਹੀਦਾ, ਪੰਜਾਬ ਦੇ ਵਿੱਚ ਹੀ ਆਪਣਾ ਬਿਜ਼ਨਸ ਸੈੱਟ ਕਰਨਾ ਚਾਹੀਦਾ। ਪਰ ਕੁਝ ਲੋਕ ਉਹਦੇ ਤੇ ਸਵਾਲ ਚੁੱਕਦੇ ਨੇ ਕਿ ਪੰਜਾਬ ਦੇ ਵਿੱਚ ਤਾਂ ਕਰਨ ਲਈ ਕੋਈ ਕੰਮ ਹੀ ਨਹੀਂ ਹੈ। ਕਿ ਪੰਜਾਬ ਦੇ ਜਿਹੜੇ ਨੌਜਵਾਨ ਹੈ, ਉਹਨਾਂ ਦੇ ਮਾਈਂਡ ਦੇ ਵਿੱਚ ਬਿਜ਼ਨਸ ਦੀ ਜੇ ਗੱਲ ਕੀਤੀ ਜਾਵੇ ਤੇ ਉਹ ਆ ਹੀ ਨਹੀਂ ਸਕਦਾ ਛੇਤੀ।
ਜੀ।
ਤੁਹਾਡੇ ਤਿੰਨਾਂ ਦੋਸਤਾਂ ਨੇ, ਤੁਸੀਂ ਇੱਕ ਅੱਜ ਵੀਰ ਮਿਰਸਾ ਰਸ਼ਪਾਲ ਸਿੰਘ, ਤਿੰਨਾਂ ਦੋਸਤਾਂ ਨੇ ਕਿਵੇਂ ਸੋਚਿਆ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਫੈਕਟਰੀ ਬਣਾਉਣੀ ਹੈ ਤੇ ਉਹ ਵੀ ਬੂਟਾਂ ਦੀ?
ਹਾਂਜੀ। ਪਹਿਲਾਂ ਅਸੀਂ ਆਊਟਸੋਰਸਿੰਗ ਕਰਦੇ ਸੀ, ਮਤਲਬ ਅਸੀਂ ਬਾਹਰੋਂ ਸ਼ੂਜ਼ ਬਣਾ ਕੇ ਵੀ ਇਸ ਬ੍ਰਾਂਡ ਦੇ ਵਿੱਚ ਆਪਾਂ ਉਹਨੂੰ ਪ੍ਰਮੋਟ ਕਰੀਏ, ਬਟ ਸਾਨੂੰ ਉਹਦੇ ਵਿੱਚ ਬਹੁਤ ਸਾਰਾ ਪ੍ਰੋਬਲਮਸ ਫੇਸ ਕਰਨੀਆਂ ਪਈਆਂ।
ਠੀਕ ਹੈ।
ਅਸੀਂ ਜਿਹੜੀ ਕੁਆਲਿਟੀ ਅਸੀਂ ਚਾਹੁੰਦੇ ਸੀ, ਸਾਨੂੰ ਉਹ ਕੁਆਲਿਟੀ ਨਹੀਂ ਮਿਲ ਪਾਈ। ਅਸੀਂ ਮਤਲਬ ਲੱਖਾਂ ਰੁਪਏ ਉਹ 'ਚ ਖਰਾਬ ਵੀ ਕੀਤਾ, ਕਿਉਂਕਿ ਜਿਹੜੀ ਚੀਜ਼ ਅਸੀਂ ਬਣਾਉਣਾ ਚਾਹੁੰਦੇ ਸੀ ਉਹ ਬਣ ਹੀ ਨਹੀਂ ਪਾਈ। ਜਦੋਂ ਸੈਂਪਲ ਲੈ ਕੇ ਬਣਵਾ ਕੇ ਲੈ ਕੇ ਆਉਂਦੇ ਸੀ, ਤਾਂ ਉਸ ਤੋਂ ਬਾਅਦ ਜਦੋਂ ਅਸੀਂ ਮਟੀਰੀਅਲ ਦਾ ਆਰਡਰ ਦਿੰਦੇ ਸੀ, ਬਟ ਉਹਦੇ ਸੈਂਪਲ ਤੇ ਮਟੀਰੀਅਲ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਰਿਹਾ।
ਤੇ ਤੁਸੀਂ ਮਸ਼ੀਨਾਂ ਤੇ ਵੀ ਕਹਿੰਦੇ ਬਹੁਤ ਪੈਸਾ ਖਰਚ ਕੀਤਾ, ਬਹੁਤ ਸਾਰੀਆਂ ਚੀਜ਼ਾਂ ਉਹ ਵੀ ਆ ਗਈਆਂ ਜਿਹਦੀ ਜ਼ਰੂਰਤ ਹੀ ਨਹੀਂ।
ਹਾਂਜੀ, ਬਿਲਕੁਲ। ਮੈਂ ਪਹਿਲਾਂ ਤਾਂ ਇਹ ਚੀਜ਼ ਸਾਨੂੰ ਪਤਾ ਨਹੀਂ ਸੀ ਨਾ ਵੀ ਸ਼ੂਜ਼ ਬਣਦਾ ਕਿੱਦਾਂ। ਅਸਲ 'ਚ ਸ਼ੂਜ਼ ਦਾ ਦੋ ਸਿਸਟਮ ਨੇ।
ਤੁਹਾਡੇ ਤਿੰਨਾਂ ਚੋਂ ਕਿਸੇ ਨੂੰ ਨਹੀਂ ਬਣਾਉਣਾ ਆਉਂਦਾ ਸੀ?
ਨਹੀਂ, ਸਟਾਰਟਿੰਗ 'ਚ ਸਾਨੂੰ 0% ਵੀ ਨੌਲੇਜ ਨਹੀਂ ਸੀ ਕਿਸੇ ਚੀਜ਼ ਦੀ। ਜਿਹੜੀ ਅਸੀਂ ਚੀਜ਼ ਮਤਲਬ ਆਨਲਾਈਨ ਦੇਖ ਕੇ ਅਸੀਂ ਜਦੋਂ ਬਣਾਉਣ ਚੱਲੇ, ਤੇ ਅਸੀਂ ਮਤਲਬ ਜਿਹੜੀ ਕੁਆਲਿਟੀ ਸੀ ਉਹ ਤਾਂ ਐਡੀਡਾਸ, ਨਾਈਕੀ ਵਾਲੇ ਜਾਂ ਸਕੈਚਰ ਦੇ ਸ਼ੂਜ਼ ਲੈ ਕੇ ਵੀ ਅਸੀਂ ਆਹ ਚੀਜ਼ ਬਣਾਉਣੀ ਆ, ਬਟ ਜਿਹੜੀ ਮਸ਼ੀਨਰੀ ਸਟਾਰਟਿੰਗ 'ਚ ਖਰੀਦ ਲਈ, ਉਹ ਉਹਨਾਂ ਦਾ ਕੋਈ ਮਤਲਬ ਆਪਸ 'ਚ ਮੇਲ ਹੀ ਨਹੀਂ ਸੀ ਖਾਂਦਾ।
ਹੁਣ ਸਾਡੀ ਮੇਨ ਹੈ ਕਿ ਅਫੋਰਡੇਬਿਲਟੀ ਔਰ ਮੇਨ ਕੁਆਲਿਟੀ, ਕੰਫਰਟ, ਹਰ ਪਾਸੋਂ ਸਾਡੇ ਸ਼ੂਜ਼ ਵਧੀਆ ਅਤੇ ਜਿਹੜਾ ਬੰਦਾ ਲੈ ਕੇ ਆਉਂਦਾ ਉਹ ਅੱਗੇ ਸਲਾਹ ਦਿੰਦਾ ਹੈ ਕਿ ਬਾਈ ਇਹਨਾਂ ਤੋਂ ਪਰਚੇਜ਼ ਕਰੋ, ਕਿਉਂਕਿ ਮੇਨ ਕੁਆਲਿਟੀ ਹੈ। ਮੇਨ ਇਹ ਸੀਗਾ ਵੀ ਸਾਨੂੰ ਲੋਕਾਂ ਵੱਲੋਂ ਰਿਸਪੋਂਸ ਵਧੀਆ ਮਿਲਣਾ ਚਾਹੀਦਾ, ਵੀ ਜਿਹੜੀ ਚੀਜ਼ ਲੈ ਕੇ ਜਾਣ ਉਹ ਦੱਸਣ ਕਿ ਹਾਂ ਬਾਈ ਚੀਜ਼ ਸਹੀ ਆ, ਅਤੇ ਉਹ ਅਸੀਂ ਪਾਸ ਕਰ ਲਿਆ ਇੱਥੇ ਵੀ ਸਾਨੂੰ ਕੁਆਲਿਟੀ ਦਾ ਪੂਰਾ ਭਰੋਸਾ, ਅਫੋਰਡੇਬਿਲਟੀ ਦਾ ਭਰੋਸਾ, ਅਤੇ ਇਸ ਕਰਕੇ ਉਹ ਚੀਜ਼ 'ਚੋਂ ਅਸੀਂ ਪਾਸ ਆ ਅਤੇ ਹੁਣ ਅਸੀਂ ਉਹਨੂੰ ਹੋਰ ਸਟੈਪ ਬਾਏ ਸਟੈਪ ਅੱਗੇ ਗਰੋ ਕਰ ਰਹੇ ਹਾਂ। ਹੁਣ ਸਾਡੇ ਜਿਹੜੇ ਔਨਲਾਈਨ ਔਡਰ ਆ ਰਹੇ ਆ, ਲਾਸਟ ਮੈਂ ਦੇਖਿਆ ਮੁੰਬਈ ਤੱਕ ਤੋਂ ਔਡਰ ਆ ਰਿਹਾ ਹੁਣ ਮੈਨੂੰ, ਇੱਥੋਂ ਮਹਾਰਾਸ਼ਟਰ 'ਚੋਂ ਆ ਰਿਹਾ ਅਤੇ ਹੋਰ ਅਦਰ ਸਟੇਟਸ ਦੇ ਵਿੱਚੋਂ ਵੀ ਆ ਰਿਹਾ। ਅਤੇ ਮਤਲਬ ਇਹ ਹੈ ਕਿ ਅਸੀਂ ਰੀਚ ਕਰ ਰਹੇ ਹਾਂ ਉੱਥੇ ਤੱਕ।
ਕਲਾਕਾਰ ਨੂੰ ਕਹਿੰਦੇ ਤਾੜੀਆਂ ਦੀ ਜ਼ਰੂਰਤ ਹੁੰਦੀ ਆ ਹੌਸਲਾ ਅਫਜ਼ਾਈ ਵਾਸਤੇ, ਤੇ ਜੇ ਕੋਈ ਬੰਦਾ ਆਪਦਾ ਬਿਜ਼ਨਸ ਕਰਦਾ ਜਾਂ ਆਪਦਾ ਬ੍ਰਾਂਡ ਸਟਾਰਟ ਕਰਦਾ ਤਾਂ ਉਹਨੂੰ ਇੱਕ ਰੈਵਨਿਊ ਦੀ ਲੋੜ ਹੁੰਦੀ ਹੈ ਕਿ ਤੁਹਾਡੇ ਪੱਕੇ ਕਸਟਮਰ ਜੁੜਨ ਲੱਗ ਜਾਣ, ਰੈਗੂਲਰ ਕਸਟਮਰ।
ਜੀ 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 ਜੀ।
ਉਹੋ ਜਿਹੀ ਚੀਜ਼ ਦੇਖਣ ਨੂੰ ਮਿਲ ਰਹੀ ਹੈ।
ਮੇਰੇ ਨਾਲ ਇੱਕ ਮੋਹਾਲੀ ਤੋਂ ਕੱਲ੍ਹ ਗੱਲ ਕਰ ਰਹੇ ਸੀ, ਕਹਿੰਦੇ ਵੀ ਸਾਨੂੰ ਬਹੁਤ ਚਾਅ ਹੋਇਆ, ਸਾਨੂੰ ਖੁਸ਼ੀ ਹੋਈ ਆ ਵੀ ਸਾਡੇ ਵੀ ਪਿੰਡਾਂ ਤੋਂ ਕਿਸ ਨੇ ਇੱਦਾਂ ਦਾ ਮਤਲਬ ਕੰਮ ਸਟਾਰਟ ਕੀਤਾ। ਤਾਂ ਉਹ ਕਹਿੰਦੇ ਵੀ ਪਹਿਲਾਂ ਮੈਂ ਇੱਕ ਕਾਫੀ ਬੜੇ ਬ੍ਰਾਂਡ ਦਾ ਨਾਮ ਲੈ ਰਿਹਾ ਸੀ ਵੀ ਇਵੇਂ ਕਰਕੇ ਵੀ ਮੈਂ ਤੁਹਾਡਾ ਔਨਲਾਈਨ, ਕਹਿੰਦਾ ਮੈਂ ਸ਼ੂਜ਼ ਪਾ ਕੇ ਅੱਜ ਪੈਰ 'ਤੇ ਵੀ ਸਾਨੂੰ ਉਸ ਤੋਂ ਵੀ ਜ਼ਿਆਦਾ ਕੰਫਰਟ ਮਿਲਿਆ। ਕਹਿੰਦਾ ਮੈਂ ਤਾਂ ਤੁਹਾਨੂੰ ਕਾਲ ਕੀਤੀ ਆ ਵੀ ਤੁਸੀਂ ਪਿੱਛੇ ਨਾ ਹਟਿਓ, ਲੱਗੇ ਰਹੋ, ਅਸੀਂ ਤੁਹਾਡੇ ਨਾਲ ਆ।
ਸਤਿ ਸ਼੍ਰੀ ਅਕਾਲ ਜੀ, ਲਿਵ ਔਨ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਪੰਜਾਬ ਦੇ ਨੌਜਵਾਨ ਕੁਝ ਵੱਖਰਾ ਕਰਨ ਦਾ ਜਨੂਨ ਰੱਖਦੇ ਆ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਨੇ ਕਿ ਸਾਨੂੰ ਵਿਦੇਸ਼ ਨਹੀਂ ਜਾਣਾ ਚਾਹੀਦਾ, ਪੰਜਾਬ ਦੇ ਵਿੱਚ ਹੀ ਆਪਣਾ ਬਿਜ਼ਨਸ ਸੈੱਟ ਕਰਨਾ ਚਾਹੀਦਾ। ਪਰ ਕੁਝ ਲੋਕ ਉਹਦੇ ਤੇ ਸਵਾਲ ਚੁੱਕਦੇ ਨੇ ਕਿ ਪੰਜਾਬ ਦੇ ਵਿੱਚ ਤਾਂ ਕਰਨ ਲਈ ਕੋਈ ਕੰਮ ਹੀ ਨਹੀਂ ਹੈ। ਅਜਿਹਾ ਬਿਲਕੁਲ ਨਹੀਂ ਹੈ, ਜਿਹਨੇ ਕੰਮ ਕਰਨਾ ਉਹਦੇ ਲਈ ਇੱਥੇ ਹੀ ਅਮਰੀਕਾ, ਕੈਨੇਡਾ ਬਣ ਸਕਦਾ। ਮੇਰੇ ਨਾਲ ਇਹ ਦੋ ਨੌਜਵਾਨ ਤੁਸੀਂ ਦੇਖ ਰਹੇ ਹੋ, ਇਹ ਬਾਈ ਸਰਬਜੀਤ ਸਿੰਘ ਹੈ ਤੇ ਇਹ ਬਾਈ ਗੁਰਪ੍ਰੀਤ ਸਿੰਘ ਹੈ।
ਜੀ,
ਇਹਨਾਂ ਨੇ ਪੰਜਾਬ ਦੇ ਵਿੱਚ ਹੀ ਆਪਣਾ ਕੰਮ ਸਟਾਰਟ ਕੀਤਾ ਹੈ। ਇਹਨਾਂ ਨੇ ਬੂਟਾਂ ਦੀ ਫੈਕਟਰੀ ਲਾਈ ਹੈ। ਅੱਜ ਬਾਈ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਰੋੜਾਂ ਰੁਪਏ ਇਨਵੈਸਟ ਕਰਕੇ ਉਹਨਾਂ ਨੇ ਇਹ ਬਿਜ਼ਨਸ ਸ਼ੁਰੂ ਕੀਤਾ, ਸਟੈਂਡ ਕੀਤਾ ਤੇ ਅੱਜ ਵਧੀਆ ਨਾਮ ਹੈ ਜਿਹੜਾ ਉਹ ਕਮਾ ਰਹੇ ਨੇ। ਆਪਣਾ ਬ੍ਰਾਂਡ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਤਿਆਰ ਕੀਤਾ ਬਾਈ ਉਹਨਾਂ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ
ਸ਼ੁਰੂਆਤ ਇਸੇ ਚੀਜ਼ ਤੋਂ ਕਰਨੀ ਚਾਹਾਂਗੇ ਕਿ ਪੰਜਾਬ ਦੇ ਜਿਹੜੇ ਨੌਜਵਾਨ ਹੈ ਉਹਨਾਂ ਦੇ ਮਾਈਂਡ ਦੇ ਵਿੱਚ ਬਿਜ਼ਨਸ ਦੀ ਜੇ ਗੱਲ ਕੀਤੀ ਜਾਵੇ ਤੇ ਉਹ ਆ ਹੀ ਨਹੀਂ ਸਕਦਾ ਛੇਤੀ।
ਜੀ।
ਤੁਹਾਡੇ ਤਿੰਨਾਂ ਦੋਸਤਾਂ ਨੇ, ਤੁਸੀਂ ਇੱਕ ਅੱਜ ਵੀਰ ਮਿਰਸਾ ਰਸ਼ਪਾਲ ਸਿੰਘ, ਤਿੰਨਾਂ ਦੋਸਤਾਂ ਨੇ ਕਿਵੇਂ ਸੋਚਿਆ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਫੈਕਟਰੀ ਬਣਾਉਣੀ ਹੈ ਤੇ ਉਹ ਵੀ ਬੂਟਾਂ ਦੀ, ਆਪਣਾ ਬ੍ਰਾਂਡ ਸਟਾਰਟ ਕਰਨਾ, ਇਹ ਕਿੱਦਾਂ ਸੋਚਦੇ ਹੋ?
ਹਾਂਜੀ ਹਾਂਜੀ ਜੀ। ਮੈਂ ਜਿਹੜਾ ਪਹਿਲਾਂ ਸਟਾਰਟ ਕੀਤਾ ਸੀ, ਪਹਿਲਾਂ ਅਸੀਂ ਸਟਾਰਟਿੰਗ ਕੀਤਾ ਸੀ ਵੀ ਆਪਣਾ ਬ੍ਰਾਂਡ ਬਣਾ ਕੇ ਚੱਲੀਏ। ਪਹਿਲਾਂ ਅਸੀਂ ਪ੍ਰੋਡਕਸ਼ਨ ਦੀ ਨਹੀਂ ਸੀ ਸੋਚ ਰਹੇ ਸੀ, ਪਹਿਲਾਂ ਅਸੀਂ ਆਊਟਸੋਰਸਿੰਗ ਕਰ ਰਹੇ ਸੀ।
ਜੀ
ਮਤਲਬ ਅਸੀਂ ਬਾਹਰੋਂ ਸ਼ੂਜ਼ ਬਣਾ ਕੇ ਵੀ ਇਸ ਬ੍ਰਾਂਡ ਦੇ ਵਿੱਚ ਆਪਾਂ ਉਹਨੂੰ ਪ੍ਰਮੋਟ ਕਰੀਏ।
ਠੀਕ ਹੈ।
ਬਟ ਸਾਨੂੰ ਉਹਦੇ ਵਿੱਚ ਬਹੁਤ ਪ੍ਰੋਬਲਮਸ ਫੇਸ ਕਰਨੀਆਂ ਪਈਆਂ। ਅਸੀਂ ਜਿਹੜੀ ਕੁਆਲਿਟੀ ਅਸੀਂ ਚਾਹੁੰਦੇ ਸੀ, ਸਾਨੂੰ ਉਹ ਕੁਆਲਿਟੀ ਨਹੀਂ ਮਿਲ ਪਾਈ।
ਹੂੰ
ਅਸੀਂ ਮਤਲਬ ਲੱਖਾਂ ਰੁਪਏ ਉਹ 'ਚ ਖਰਾਬ ਵੀ ਕੀਤਾ, ਕਿਉਂਕਿ ਜਿਹੜੀ ਚੀਜ਼ ਅਸੀਂ ਬਣਾਉਣਾ ਚਾਹੁੰਦੇ ਸੀ ਉਹ ਬਣ ਹੀ ਨਹੀਂ ਪਾਈ।
ਹੂੰ
ਜਦੋਂ ਸੈਂਪਲ ਲੈ ਕੇ ਬਣਵਾ ਕੇ ਲੈ ਕੇ ਆਉਂਦੇ ਸੀ, ਤਾਂ ਉਸ ਤੋਂ ਬਾਅਦ ਜਦੋਂ ਅਸੀਂ ਮਟੀਰੀਅਲ ਦਾ ਔਡਰ ਦਿੰਦੇ ਸੀ, ਬਟ ਉਹਦੇ ਸੈਂਪਲ ਅਤੇ ਮਟੀਰੀਅਲ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਰਿਹਾ ਅਤੇ ਉਹ ਸੂਈ ਕੋਈ ਖੁੱਲ੍ਹ ਜਾਂਦਾ ਸੀ, ਕੋਈ ਕੁਛ ਹੋ ਰਿਹਾ।
ਅੱਛਾ
ਮਤਲਬ ਅਸੀਂ ਔਨਲਾਈਨ ਸੇਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ 'ਚ ਲਾਂਭੇ ਬਹੁਤ ਜ਼ਿਆਦਾ ਆਉਣ ਲੱਗ ਗਏ। ਤਾਂ ਇਸ ਕਰਕੇ ਫਿਰ ਅਸੀਂ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਆਪਾਂ ਖੁਦ ਹੀ ਪ੍ਰੋਡਕਸ਼ਨ ਸਟਾਰਟ ਕੀਤੀ ਹੈ।
ਅੱਛਾ, ਤੁਸੀਂ ਸੋਚਿਆ ਸੀ ਕਿ ਅਸੀਂ ਬਿਜ਼ਨਸ ਸਟਾਰਟ ਕਰਨਾ ਹੈ, ਆਪਦਾ ਲੋਗੋ ਦੇਵਾਂਗੇ ਕਿਸੇ ਦੇ ਬ੍ਰਾਂਡ ਨੂੰ ਤੇ
ਜੀ ਜੀ। ਨਹੀਂ, ਬ੍ਰਾਂਡ ਆਪਾਂ ਆਪਣਾ ਪ੍ਰਮੋਟ ਕਰ ਰਹੇ ਸੀ, ਪਰ ਜਿਹੜੀ ਪ੍ਰੋਡਕਸ਼ਨ ਸੀ ਉਹ ਆਪਾਂ ਬਾਹਰੋਂ ਕਰਵਾ ਰਹੇ ਸੀ।
ਅੱਛਾ, ਠੀਕ ਹੈ। ਤੇ ਉਹਦੇ ਵਿੱਚ ਬੰਦਾ ਜਿਹੜਾ ਡਮੀ ਭੇਜਦਾ ਸੀ ਉਹ ਤਾਂ ਠੀਕ ਹੁੰਦੀ ਸੀ, ਪਰ ਜਦੋਂ ਤੁਸੀਂ ਆਰਡਰ ਦਿੰਦੇ ਸੀ ਉਹ ਫਿਰ ਪੀਸ ਖਰਾਬ ਨਿਕਲਦੇ ਸੀ, ਬਾਅਦ ਚ ਉਲਾਂਭੇ ਆਉਂਦੇ ਸੀ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ, ਬਹੁਤ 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 ਜ਼ਿਆਦਾ ਡਿਫਰੈਂਸ ਸੀ ਮੈਮ, ਅਤੇ ਮਤਲਬ ਉਹ ਕੁਆਲਿਟੀ ਨਹੀਂ ਬਣ ਪਾਈ ਕਿਸੇ ਵੀ ਤਰ੍ਹਾਂ, ਕਿਉਂਕਿ ਆਗਰਾ ਜਾਂ ਬਹਾਦਰਗੜ੍ਹ ਦਿੱਲੀ ਦੇ ਵਿੱਚ ਜ਼ਿਆਦਾ ਪ੍ਰੋਡਕਸ਼ਨ ਸਟਾਰਟ ਹੁੰਦੀ ਹੈ, ਇਹ ਚੀਜ਼ ਦੀ ਪ੍ਰੋਡਕਸ਼ਨ ਹੁੰਦੀ ਹੈ ਸ਼ੂਜ਼ ਦੀ, ਅਤੇ ਅਸੀਂ ਉੱਥੋਂ ਬਣਵਾਉਣ ਦੀ ਕੋਸ਼ਿਸ਼ ਕੀਤੀ, ਬਟ ਮਤਲਬ ਚੀਪ ਕੁਆਲਿਟੀ, ਬਿਲਕੁਲ ਚੀਪ ਕੁਆਲਿਟੀ।
ਅੱਛਾ।
ਪੈਸੇ ਦਾ ਅਸੀਂ ਮਤਲਬ ਅਸੀਂ ਕਹਿੰਦੇ ਸੀ ਵੀ ਸਾਡੇ ਤੋਂ ਪੈਸੇ ਬੇਸ਼ੱਕ ਲੈ ਲਓ, ਪਰ ਸਾਨੂੰ ਕੁਆਲਿਟੀ ਵਧੀਆ ਦਿਓ। ਬਟ ਜਿੰਨੀ ਵੀ ਮਤਲਬ ਪ੍ਰੋਡਕਸ਼ਨ ਅਸੀਂ ਦੇਖੀ ਆ ਤਾਂ ਉਹ ਮਤਲਬ ਆਪਾਂ ਇਹ ਮਤਲਬ ਜਿਹੜੀ ਸਾਡੀ ਹੁਣ ਕੁਆਲਿਟੀ ਦੇ ਮੁਤਾਬਕ 0% ਵੀ ਨਹੀਂ ਸੀ ਉਹ।
ਅੱਛਾ, ਠੀਕ ਹੈ ਬਈ। ਫਿਰ ਤੁਸੀਂ ਪਿੰਡ ਦੇ ਵਿੱਚ ਫੈਕਟਰੀ ਲਾਉਂਦੇ ਹੋ, ਇੱਕ ਇਹੋ ਜਿਹਾ ਸ਼ਹਿਰ ਜਿਹਦੇ ਨੇੜੇ ਤੇੜੇ ਕੋਈ ਬਹੁਤੇ ਜ਼ਿਆਦਾ ਸ਼ੋਰੂਮ ਵੀ ਨਹੀਂ ਜਾਂ ਇੰਨਾ ਪ੍ਰਮੋਟ ਵੀ ਨਹੀਂ, ਇਹ ਕਿਵੇਂ ਸੋਚਦੇ ਹੋ ਵੀ ਮਤਲਬ ਇੱਥੇ ਇਸ ਜਗ੍ਹਾ 'ਤੇ ਜਿਹੜੀ ਸਿੰਗਲ ਸੜਕ ਆਉਂਦੀ ਹੈ ਉਹਦੇ 'ਤੇ ਫੈਕਟਰੀ ਲਾ ਕੇ ਬੈਠ ਗਏ?
ਹਾਂਜੀ, ਬਿਲਕੁਲ ਜੀ। ਹਾਂਜੀ, ਨਹੀਂ, ਇਹਦੇ ਵਿੱਚ ਇੱਕ ਤਾਂ ਸਾਡੇ ਕੋਲੇ ਬਿਲਡਿੰਗ ਖਾਲੀ ਪਈ ਸੀ।
ਅੱਛਾ।
ਬਿਲਡਿੰਗ ਖਾਲੀ ਹੋਣ ਕਰਕੇ ਪਹਿਲਾਂ ਸਾਡਾ ਸਕੂਲ ਚੱਲਦਾ ਸੀ, ਕਰੋਨਾ ਦੇ ਟਾਈਮ 'ਚ ਥੋੜ੍ਹਾ ਕ੍ਰਾਈਸਿਸ ਹੋਣ ਕਰਕੇ ਸਾਨੂੰ ਸਕੂਲ ਕਲੋਜ਼ ਕਰਨਾ ਪੈ ਗਿਆ।
ਅੱਛਾ, ਇਹ ਜਿਹੜੀ ਬਿਲਡਿੰਗ ਹੈ ਪਹਿਲਾਂ ਇੱਥੇ ਸਕੂਲ ਸੀ?
ਪਹਿਲਾਂ ਸਕੂਲ ਦੀ ਬਿਲਡਿੰਗ ਸੀ ਅਤੇ ਫਿਰ ਉਸ ਤੋਂ ਬਾਅਦ ਫਿਰ ਸਾਨੂੰ ਐਵੇਂ ਲੱਗਿਆ ਵੀ ਅਸੀਂ ਇਹ ਆਪਾਂ ਬਿਲਡਿੰਗ ਨੂੰ ਯੂਟੀਲਾਈਜ਼ ਕਰ ਲਈਏ, ਅਤੇ ਬਿਲਡਿੰਗ ਯੂਟੀਲਾਈਜ਼ ਕਰਨ ਦੇ ਵਿੱਚ ਸਾਡੇ ਕੋਲ ਬਿਲਡਿੰਗ ਕਾਫੀ ਹੈਗੀ ਸੀ, ਜਿਹੜਾ ਸਾਡਾ ਮਤਲਬ ਕੋਈ ਬਿਲਡਿੰਗ ਦਾ ਰੈਂਟ ਨਹੀਂ ਪਿਆ ਸਾਨੂੰ, ਸਿਰਫ ਮਸ਼ੀਨਰੀ ਦਾ ਜਿਹੜੀ ਕੋਸਟਿੰਗ ਪਈ ਆ।
ਠੀਕ ਹੈ।
ਤਾਂ ਇਹ ਚੀਜ਼ਾਂ ਅਸੀਂ ਯੂਟੀਲਾਈਜ਼ ਕਰਨ ਦੀ ਕਰਕੇ ਅਸੀਂ ਮਤਲਬ ਇੱਥੇ ਸੁਲਤਾਨਪੁਰ ਪਿੰਡ ਆ ਧੂਰੀ ਬਰਨਾਲਾ ਰੋਡ 'ਤੇ, ਅਤੇ ਇੱਥੇ ਅਸੀਂ ਤਾਂ ਕਰਕੇ ਸਟਾਰਟ ਕੀਤਾ।
ਠੀਕ ਹੈ। ਅੱਛਾ, ਫਿਰ ਤੁਸੀਂ ਮਸ਼ੀਨਾਂ 'ਤੇ ਵੀ ਕਹਿੰਦੇ ਬਹੁਤ ਪੈਸਾ ਖਪਤ ਕੀਤਾ, ਬਹੁਤ ਸਾਰੀਆਂ ਚੀਜ਼ਾਂ ਉਹ ਵੀ ਆ ਗਈਆਂ ਜਿਹਦੀ ਜ਼ਰੂਰਤ ਹੀ ਨਹੀਂ।
ਹਾਂਜੀ, ਬਿਲਕੁਲ। ਮੈਂ ਪਹਿਲਾਂ ਤਾਂ ਇਹ ਚੀਜ਼ ਸਾਨੂੰ ਪਤਾ ਨਹੀਂ ਸੀ ਨਾ ਵੀ ਸ਼ੂਜ਼ ਬਣਦਾ ਕਿੱਦਾਂ। ਅਸਲ 'ਚ ਸ਼ੂਜ਼ ਦਾ ਦੋ ਸਿਸਟਮ ਨੇ।
ਅੱਛਾ, ਤੁਹਾਡੇ ਤਿੰਨਾਂ ਚੋਂ ਕਿਸੇ ਨੂੰ ਨਹੀਂ ਬਣਾਉਣਾ ਆਉਂਦਾ ਸੀ?
ਨਹੀਂ, ਸਟਾਰਟਿੰਗ 'ਚ ਸਾਨੂੰ 0% ਵੀ ਨੌਲੇਜ ਨਹੀਂ ਸੀ ਕਿਸੇ ਚੀਜ਼ ਦੀ, ਅਤੇ ਅਸੀਂ ਮਤਲਬ ਜਿਹੜੀ ਚੀਜ਼ ਅਸੀਂ ਮਤਲਬ ਔਨਲਾਈਨ ਕੱਢ ਕੇ ਅਸੀਂ ਦੇਖਣ ਲੱਗ ਗਏ, ਜਿਵੇਂ ਕਿ ਜਿਹੜੇ ਚੀਜ਼ਾਂ ਔਨਲਾਈਨ ਦੇਖਦੇ ਨੇ, ਗਰਾਊਂਡ 'ਤੇ ਆ ਕੇ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਉਹਨਾਂ 'ਚ।
ਅੱਛਾ। ਬਿਲਕੁਲ।
ਜਿਹੜੀ ਅਸੀਂ ਚੀਜ਼ ਮਤਲਬ ਔਨਲਾਈਨ ਦੇਖ ਕੇ ਅਸੀਂ ਜਦੋਂ ਬਣਾਉਣ ਚੱਲੇ, ਅਤੇ ਅਸੀਂ ਮਤਲਬ ਜਿਹੜੀ ਕੁਆਲਿਟੀ ਸੀ ਉਹ ਤਾਂ ਐਡੀਡਾਸ, ਨਾਈਕੀ ਵਾਲੇ ਜਾਂ ਸਕੈਚਰ ਦੇ ਸ਼ੂਜ਼ ਲੈ ਕੇ ਵੀ ਅਸੀਂ ਆਹ ਚੀਜ਼ ਬਣਾਉਣੀ ਆ, ਬਟ ਜਿਹੜੀ ਮਸ਼ੀਨਰੀ ਸਟਾਰਟਿੰਗ 'ਚ ਖਰੀਦ ਲਈ ਉਹ ਉਹਨਾਂ ਦਾ ਕੋਈ ਮਤਲਬ ਆਪਸ 'ਚ ਮੇਲ ਹੀ ਨਹੀਂ ਸੀ ਖਾਂਦਾ, ਹੈ ਨਾ।
ਮੇਲ ਹੀ ਨਹੀਂ।
ਤਾਂ ਮਤਲਬ ਉਹ ਵਰਟੀਕਲ 'ਚ ਇੱਕ ਇਹਦੇ 'ਚ ਦੋ ਚੀਜ਼ਾਂ ਬਣਦੀਆਂ। ਇੱਕ ਤਾਂ ਜਿਵੇਂ ਹੁਣ ਸਾਡੇ ਕੋਲ ਕਨਵੇਅਰ ਲਾਈ ਹੋਈ ਆ, ਮਤਲਬ ਪੇਸਟਿੰਗ ਵਾਲਾ ਸਿਸਟਮ ਆ, ਸਿਲਾਈ ਵਾਲਾ ਸਿਸਟਮ ਆ, ਸਾਰਾ ਦਾ ਸਾਰਾ ਇਹ ਚੀਜ਼ ਚੱਲਣੀ ਸੀ। ਬਟ ਜਿਹੜਾ ਸਟਾਰਟਿੰਗ 'ਚ ਚੱਲ ਪਿਆ ਉਹ ਸਿਰਫ ਦਾਣਾ ਖਰੀਦਣਾ ਸੀ, ਮਤਲਬ ਚੀਪ ਕੁਆਲਿਟੀ ਜਿਹੜੀ ਯੂਪੀ ਬਿਹਾਰ 'ਚ ਜ਼ਿਆਦਾ ਯੂਜ ਹੁੰਦੀ, ਆਪਣੇ ਪੰਜਾਬ 'ਚ ਤਾਂ ਉਹ ਯੂਜ ਹੀ ਨਹੀਂ ਹੁੰਦਾ, ਅਤੇ ਉੱਦਾਂ ਦਾ ਪ੍ਰੋਡਕਟ ਬਣਦਾ ਸੀ ਜਿਹੜਾ ਅਸੀਂ ਮਤਲਬ ਸਟਾਰਟਿੰਗ ਦੀ ਮਸ਼ੀਨਰੀ ਜਿਹੜੀ ਅਸੀਂ ਲੈਣ ਚੱਲ ਗਏ।
ਅੱਛਾ।
ਅਤੇ ਬਾਅਦ 'ਚ ਹੌਲੀ ਹੌਲੀ ਕਰਕੇ ਜਦੋਂ ਪਤਾ ਲੱਗਿਆ ਵੀ ਆਪਾਂ ਕਿਸੇ ਪਾਸੇ ਹੋਰ ਹੀ ਲਾਈਨ 'ਤੇ ਫਿਰੀ ਜਾਂਦੇ ਹਾਂ, ਟਰੈਕ ਆਪਣਾ ਗਲਤ ਆ, ਫਿਰ ਅਸੀਂ ਦੁਬਾਰਾ ਤੋਂ ਫਿਰ ਜ਼ੀਰੋ ਤੋਂ ਫਿਰ ਸਟਾਰਟ ਕੀਤਾ।
ਹਜੇ ਵੀ ਤੁਹਾਨੂੰ ਐਂ ਜੇ ਮਹਿਸੂਸ ਨਹੀਂ ਹੁੰਦਾ ਕਿ ਵੀ ਜਿਹਨੇ ਵੀ ਬਿਜ਼ਨਸ ਕਰਨਾ ਉਹ ਕੀ ਕਰਦਾ ਵੀ ਪੂਰੇ ਬਾਜ਼ਾਰ ਦੇ ਵਿੱਚ ਇੱਕ ਐਸੀ ਜਗ੍ਹਾ 'ਤੇ ਸ਼ੋਰੂਮ ਲੈ ਲੈਂਦਾ ਜਿੱਥੇ ਬਹੁਤ ਜ਼ਿਆਦਾ ਮਾਰਕੀਟ ਹੁੰਦੀ ਹੈ ਜਾਂ ਜਿੱਥੇ ਵਿਕਰੀ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਹੈ।
ਹਾਂਜੀ, ਹੂੰ,
ਅਤੇ ਸ਼ੂਜ਼, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਵੀ ਅਸੀਂ ਪਹਿਲਾਂ ਹੋਰ ਡਿਫਰੈਂਟ ਡਿਫਰੈਂਟ ਬ੍ਰੈਂਡ ਦੇ ਸ਼ੂਜ਼ ਰੱਖਦੇ ਹੁੰਦੇ ਸੀ, ਬਹੁਤ ਸਾਰੇ ਦੁਕਾਨਦਾਰ ਇੱਦਾਂ ਹੀ ਕਰਦੇ, ਮੈਨੂੰ ਲੱਗਦਾ 80% ਇੱਦਾਂ ਹੀ ਕਰਦੇ ਆ, 20% ਹੀ ਉਹ ਹੁੰਦੇ ਆ ਜਿਹੜੇ ਆਪਦਾ ਬ੍ਰੈਂਡ ਬਣਾਉਂਦੇ ਆ।
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ। ਹੂੰ
ਇਹਦੇ 'ਚ ਬਹੁਤ ਜ਼ਿਆਦਾ ਪਕਾਈ ਹੈ, ਮੈਂ ਆਪ ਜਾ ਕੇ ਦੇਖਿਆ, ਮੈਨੂੰ ਲੱਗਦਾ ਮੇਰੀ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਸ਼ੂਜ਼ ਬਣਦਾ ਦੇਖਿਆ, ਇਹ ਤੋਂ ਪਹਿਲਾਂ ਬਸ ਬਣੇ ਬਣਾਏ ਚੱਕ ਲਿਆਉਂਦੇ ਸੀ।
ਹੂੰ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ
ਅਤੇ ਮਤਲਬ ਉਹ ਉੱਥੇ ਪਿਆ ਤਾਂ ਡੱਬੇ 'ਚੋਂ ਨਿਕਲਿਆ ਤਾਂ ਇੱਦਾਂ ਲੱਗਦਾ ਵੀ ਬਸ ਇੱਕ ਸ਼ੂਜ਼ ਹੀ ਆ, ਤਾਂ ਅੱਜ ਪਤਾ ਲੱਗਿਆ ਵੀ ਇੰਨਾ ਜ਼ਿਆਦਾ ਕੰਮ ਹੁੰਦਾ ਹੈ ਇੱਕ ਸ਼ੂਜ਼ ਦੇ ਉੱਤੇ ਵੀ।
ਬਿਲਕੁਲ ਮੈਮ ਦੇਖੋ, ਜਿਹੜੀ ਸਟਾਰਟਿੰਗ ਆ, ਅਸੀਂ ਮਤਲਬ ਬਣਿਆ ਬਣਾਇਆ ਅਸੀਂ ਕੁਛ ਨਹੀਂ ਲੈਂਦੇ, ਸਿਰਫ ਜਿਹੜਾ ਇਕੱਲਾ ਸੋਲ ਆ ਸਾਨੂੰ ਉਹ ਬਾਹਰੋਂ ਰੈਡੀਮੇਡ ਪਰਚੇਜ ਕਰਨਾ ਪੈਂਦਾ।
ਠੀਕ ਹੈ,
ਅਤੇ ਅਸੀਂ ਕੱਪੜਾ ਜਿਹੜਾ ਸਾਰਾ ਥਾਨਾਂ 'ਚ ਕੱਪੜਾ ਲੈ ਕੇ ਆਉਂਦੇ ਹਾਂ, ਪਹਿਲਾਂ ਉਹਦੀ ਕਟਿੰਗ ਹੁੰਦੀ ਆ, ਫਿਰ ਉਹਦੇ ਉੱਪਰ ਲੋਗੋ ਲੱਗਦਾ ਹੈ ਨਾ, ਫਿਰ ਸਾਰੇ ਦਾ ਸਾਰਾ ਅੱਪਰ ਸਿਲਾਈ ਹੁੰਦਾ, ਤੁਸੀਂ ਦੇਖਿਆ ਹੀ ਹੈ, ਫਿਰ ਉਹਦੀ ਮਤਲਬ ਸੋਲ ਪੇਸਟਿੰਗ ਦਾ ਸਾਰਾ ਪ੍ਰੋਸੈਸ ਚੱਲਦਾ।
ਠੀਕ ਹੈ,
ਤਾਂ ਕੰਪਲੀਟ ਆਪਾਂ ਸ਼ੂਜ਼ ਇੱਥੇ ਤਿਆਰ ਕਰਦੇ ਹਾਂ ਹੁਣ।
ਠੀਕ ਹੈ।
ਅਤੇ ਬਟ ਜਿਹੜਾ ਬ੍ਰੈਂਡ ਵਾਲੀ ਗੱਲ ਕਰ ਰਹੇ ਹੋ, ਬ੍ਰੈਂਡ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਬਹੁਤ ਜ਼ਿਆਦਾ ਵਧੀਆ ਰਿਸਪੋਂਸ ਮਿਲ ਰਿਹਾ, ਕਿਉਂਕਿ ਅਸੀਂ ਚੀਪ ਕੁਆਲਿਟੀ ਨਹੀਂ ਤਿਆਰ ਕਰ ਰਹੇ। ਹਾਂ, ਅਤੇ ਚੀਪ ਕੁਆਲਿਟੀ ਮੇਨ ਹੈ, ਜੇ ਸਾਡੀ ਕੁਆਲਿਟੀ ਵਧੀਆ ਤਾਂ ਮਤਲਬ ਆਪਾਂ ਨੂੰ ਮਾਰਕੀਟ 'ਚ ਸਟੇਬਲ ਹੋਣ ਤੋਂ ਕੋਈ ਰੋਕ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਬਿਲਕੁਲ।
ਹਾਂ ਵੀ ਮਤਲਬ ਮੈਂ ਇੱਕ ਚੀਜ਼ ਹੋਰ ਦੇਖੀ, ਜਿਹੜਾ ਨੀਚੇ ਤਲਾ ਹੁੰਦਾ ਹੈ, ਤਲੇ ਤੋਂ ਥੱਲੇ ਜਿਹੜੀ ਉਹ ਤੁਸੀਂ ਸੋਲ ਬੋਲਦੇ ਹੋ ਜਿਹਨੂੰ, ਸੋਲ ਵਰਤਦੇ ਆ, ਉਹਦੇ ਵਿਚਾਲੇ ਨਾ ਇੱਕ ਚੀਜ਼ ਮੈਨੂੰ ਬਾਈ ਹੁਣਾਂ ਨੇ ਵਿਖਾਈ, ਉਹਨੂੰ ਸਿਲਾਈ ਕਰਕੇ ਪੱਕਾ ਕੀਤਾ ਗਿਆ, ਉਹਦੇ ਉੱਤੇ ਵੀ ਇੱਕ ਲੇਅਰ ਲਾਈ ਗਈ।
ਹਾਂਜੀ ਹਾਂਜੀ, ਸੋਲ। ਹਾਂਜੀ ਜੀ, ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਹਾਂ, ਸਟੋਲ, ਸ਼ਾਇਦ ਮੈਨੂੰ ਪਤਾ ਨਹੀਂ ਵੀ ਕੀ ਕਹਿੰਦੇ ਆ।
ਹਾਂਜੀ, ਹਾਂ, ਸਟੋਵਲ ਕਰਨਾ ਪੈਂਦਾ। ਹੂੰ।
ਹਾਂ, ਉਦੋਂ ਬਾਅਦ ਦੇ ਉੱਤੇ ਉਹਦੇ 'ਚ ਗੱਤਾ ਰੱਖਿਆ ਜਾਂਦਾ, ਜਦ ਕਿ ਆਮ ਜਿਹੜੇ ਆਪਾਂ ਸ਼ੂਜ਼ ਲੈ ਕੇ ਆਉਂਦੇ ਆ ਮਾਰਕੀਟ ਦੇ ਵਿੱਚ, ਉਹ ਜਦੋਂ ਇੱਕ ਗੱਤਾ ਜਿਹਾ ਨਿਕਲ ਜਾਂਦਾ, ਉਦੋਂ ਬਾਅਦ 'ਚ ਥੱਲੇ ਉਹੀ ਰਹਿ ਜਾਂਦਾ, ਤਲਾ ਹੀ ਰਹਿ ਜਾਂਦਾ।
ਹਾਂਜੀ, ਹਾਂ, ਤਲੇ ਰਹਿ ਜਾਂਦਾ। ਨਹੀਂ ਮੈਮ, ਕੰਪਲੀਟ ਜਿਹੜਾ ਸਾਡਾ ਅੱਪਰ ਸਾਡਾ ਸਿਸਟਮ ਆ ਜਿਹੜਾ ਸਾਰਾ ਦਾ ਸਾਰਾ ਸਿਲਾਈ ਵਾਲਾ, ਮਤਲਬ ਪੇਸਟਿੰਗ ਵਾਲਾ ਨਹੀਂ, ਪੇਸਟਿੰਗ ਵਾਲਾ ਜਿਹੜਾ ਸਿਸਟਮ ਉਹ ਜ਼ਿਆਦਾਤਰ ਆਗਰੇ 'ਚ ਚੱਲਦਾ। ਉਹ ਸਿਰਫ ਇੱਕ ਗੱਤਾ ਰੱਖਿਆ, ਉਹਦੇ ਉੱਪਰ ਮਤਲਬ ਪੇਸਟਿੰਗ ਕੀਤੀ, ਥੱਲੇ ਸੋਲ ਜੋੜਤਾ।
ਠੀਕ ਹੈ, ਪੇਸਟਿੰਗ ਕਰ ਦਿੰਦੇ ਆ। ਉਹ ਜਦੋਂ ਸ਼ੂਜ਼ ਆਪਾਂ ਧੋਨੇ ਆ, ਉਹਦੇ ਬਾਅਦ 'ਚ ਉਹ ਪੇਸਟਿੰਗ ਪੱਟੀ ਜਾਂਦੀ।
ਬਿਲਕੁਲ ਬਿਲਕੁਲ, ਮਤਲਬ ਕੈਮੀਕਲ ਵੀ ਚੀਪ ਕੁਆਲਿਟੀ ਦਾ ਯੂਜ਼ ਕਰਦੇ ਨੇ ਉਹ।
ਠੀਕ ਹੈ,
ਅਤੇ ਆਪਣਾ ਕੈਮੀਕਲ ਵੀ ਅਸੀਂ ਹੈਂਕਲ ਕੰਪਨੀ ਦਾ ਯੂਜ਼ ਕਰ ਰਹੇ ਹਾਂ, ਜਿਹੜਾ ਇੰਟਰਨੈਸ਼ਨਲ ਜਰਮਨੀ ਦਾ ਬ੍ਰਾਂਡ ਆ।
ਅੱਛਾ,
ਮਤਲਬ ਆਪਾਂ ਕੈਮੀਕਲ ਵੀ ਕੋਈ ਦੇਸੀ ਨਹੀਂ ਯੂਜ਼ ਕਰ ਰਹੇ।
ਠੀਕ ਹੈ। ਤੇ ਜਿਹੜੀ ਚੀਜ਼ ਤੁਸੀਂ ਉੱਥੋਂ ਰਾਅ ਮਟੀਰੀਅਲ ਲੈ ਕੇ ਆਉਂਦੇ ਹੋ, ਇਹ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਹੋ ਔਰ ਇਹਦੀ ਮਤਲਬ ਹੰਢਣ ਦੀ ਕੀ ਗਰੰਟੀ ਹੁੰਦੀ ਹੈ?
ਹਾਂਜੀ ਮੈਮ, ਦੇਖੋ, ਜਿਹੜਾ ਡਿਪੈਂਡ ਕਰਦਾ ਵੀ ਆਪਾਂ ਨੂੰ ਪਤਾ ਹੁੰਦਾ, ਇੱਕ ਤਾਂ ਸੋਲ ਦੀ ਕੁਆਲਿਟੀ। ਸਾਡਾ ਫਾਈਲੋਨ ਅਤੇ ਈਵਾ ਦੋਨਾਂ 'ਚ ਅਸੀਂ ਬਣਾ ਰਹੇ ਹਾਂ। ਜਿਹੜਾ ਈਵਾ ਸੋਲ ਆ ਉਹ ਥੋੜ੍ਹੇ ਜਿਹੇ ਮਤਲਬ ਆਪਾਂ ਸੋਚ ਸਕਦੇ ਹਾਂ ਵੀ ਜਿਹੜਾ ਸੇਲਾਂ ਵਗੈਰਾ ਲਾਉਣ ਲਈ ਲੈ ਕੇ ਜਾਣ ਵਾਲੇ ਹੁੰਦੇ ਸੀ, ਉਹਨਾਂ ਨੂੰ ਵੀ ਦਿੰਦੇ ਹਾਂ ਮਟੀਰੀਅਲ। ਅਤੇ ਜਿਹੜਾ ਉਸ ਤੋਂ ਬਾਅਦ ਫਾਈਲੋਨ ਸੋਲ ਆ ਜਾਂਦਾ, ਟਿਊਬ ਸੋਲ ਆ ਜਾਂਦਾ, ਬਾਕੀ ਸਾਰੀ ਸਾਰੀ ਕੁਆਲਿਟੀ ਦਾ ਆਪਾਂ ਜਿਹੜਾ ਕੰਪਲੀਟ ਯੂਜ਼ ਕਰਦੇ ਹਾਂ। ਹੰਡਣ ਦੀ ਗਾਰੰਟੀ ਹੈ, ਜੇ ਆਪਾਂ ਕੈਮੀਕਲ ਸਹੀ ਆ ਤਾਂ ਤੁਹਾਡੇ ਹੰਡਣ ਦੀ ਗਾਰੰਟੀ ਆ, ਮਤਲਬ ਖੁੱਲ੍ਹਣਾ ਨਹੀਂ ਚਾਹੀਦਾ ਸੂਜ ਤਾਂ ਖੁੱਲ੍ਹਦਾ ਹੀ ਨਹੀਂ ਉਹਦੇ ਨਾਲ। ਬਿਲਕੁਲ।
ਹਰ ਸਾਲ ਹੀ ਹਰੇਕ ਘਰ ਦੇ ਵਿੱਚ ਮੈਨੂੰ ਲੱਗਦਾ ਸ਼ੂਜ਼ ਲਿਆਉਣੇ ਹੀ ਪੈਂਦੇ ਆ, ਹਰੇਕ ਬੰਦੇ ਨੂੰ, ਹਰੇਕ ਬੀਬੀ ਨੂੰ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਤੁਹਾਡੇ ਸ਼ੂਜ਼ ਦੇ ਵਿੱਚ ਐਸੀ ਕੀ ਕੁਆਲਿਟੀ ਹੈ ਵੀ ਜਿਹੜਾ ਕਈ ਕਈ ਸਾਲ ਤੁਸੀਂ ਕਹਿੰਦੇ ਹੋ ਵੀ ਹੰਢ ਜਾਂਦੇ ਆ?
ਮੈਮ, ਡਿਪੈਂਡ ਕਰਦਾ ਤੁਸੀਂ ਮਤਲਬ ਕੈਮੀਕਲ ਜਿਹੜਾ ਪੇਸਟਿੰਗ ਆ ਉਹ ਕਿੱਦਾਂ ਦੀ ਯੂਜ਼ ਕਰਦੇ ਹੋ ਨਾ ਜੀ। ਜੇ ਆਪਾਂ ਚੀਪ ਕੁਆਲਿਟੀ ਦਾ ਯੂਜ਼ ਕਰਾਂ ਤਾਂ ਅਸੀਂ ਦੁਕਾਨਦਾਰ ਨੂੰ ਵੀ ਗਰੰਟੀ ਦੇ ਕੇ ਚੱਲਦੇ ਹਾਂ ਵੀ ਜੇ ਸਾਡਾ ਸ਼ੂਜ਼ ਖੁੱਲ੍ਹ ਗਿਆ ਤਾਂ ਉਹ ਸਾਡਾ। ਵੈਸੇ ਤਾਂ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਨਹੀਂ ਅੱਜ ਤੱਕ, ਨਾ ਕਦੇ ਸਾਨੂੰ ਇੱਦਾਂ ਦੀ ਫੇਸ ਕਰਨੀ ਪਈ। ਜੇ ਸਾਨੂੰ ਇਹ ਚੀਜ਼ ਦੇ ਆਪਣੀ ਚੀਜ਼ 'ਤੇ ਗਰੰਟੀ ਆ, ਅਸੀਂ ਤਾਂ ਹੀ ਦੁਕਾਨਦਾਰ ਨੂੰ ਵਾਰੰਟੀ ਨਹੀਂ ਦੇ ਕੇ ਚੱਲਦੇ, ਗਰੰਟੀ ਦੇ ਕੇ ਚੱਲਦੇ ਹਾਂ ਵੀ ਤੁਸੀਂ ਸ਼ੂਜ਼ ਚੇਂਜ ਕਰਕੇ ਲਓ ਸਾਤੋਂ।
ਅੱਛਾ, ਕਿੰਨੇ ਸਾਲ ਦੀ ਗਾਰੰਟੀ ਦੇ?
ਨਹੀਂ ਦੇਖੋ, ਜੇ ਸਾਲਾਂ 'ਚ ਤਾਂ ਹੁੰਦੀ ਵੀ 4-5 ਮਹੀਨੇ ਨਹੀਂ ਪੇਸਟਿੰਗ ਖੁੱਲ੍ਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਜੀ। ਚਾਹੇ ਰੈਗੂਲਰ ਯੂਜ਼ ਕਰੋ ਤਾਂ 4-4, 5 ਮਹੀਨੇ, ਸਾਲ ਸਾਲ ਤੱਕ ਕੋਈ ਪ੍ਰੋਬਲਮ ਆਉਂਦੀ ਨਹੀਂ। ਜੇ ਆਪਾਂ ਡੱਬਾ ਬੰਦ ਕਰਕੇ ਰੱਖ ਦਾਂਗੇ ਸ਼ੂਜ਼ ਨੂੰ, ਫਿਰ ਉਹ ਕਿਸੇ ਨਾ ਕਿਸੇ ਲੈਵਲ 'ਤੇ ਹੋ ਸਕਦਾ ਵੀ ਪੇਸਟਿੰਗ ਦੇ ਖੁੱਲ੍ਹਣ ਦੇ ਅਸਾਰ ਬਣ ਜਾਣ, ਅਦਰਵਾਈਜ਼ ਨਹੀਂ ਖੁੱਲ੍ਹ ਸ਼ੂਜ਼।
ਇਹਦਾ ਕੀ ਰੀਜ਼ਨ ਹੁੰਦਾ ਹੈ?
ਨਹੀਂ, ਇਹਦੀ ਪੇਸਟਿੰਗ ਦੀ ਜਿਹੜੀ ਲਾਈਫ ਹਮੇਸ਼ਾ ਤੁਹਾਨੂੰ ਹਵਾ ਲੱਗਣੀ ਚਾਹੀਦੀ ਆ। ਸ਼ੂਜ਼ ਆਪਾਂ ਮਤਲਬ ਜਿਵੇਂ ਆਪਾਂ ਦੇਖਿਆ ਵੀ ਬੜੇ ਬ੍ਰਾਂਡ ਨੇ ਕਈ ਵਾਰੀ ਤਾਂ ਜਿਵੇਂ ਇਸ ਤਰ੍ਹਾਂ 2025 ਚੱਲ ਰਿਹਾ, ਆਲਮੋਸਟ 25 ਖਤਮ ਹੋਣ ਵਾਲੇ, ਤੇ 23 24 ਮੈਨੂਫੈਕਚਰਿੰਗ ਉਹਨੂੰ ਸੇਲਾਂ 'ਚ ਲਾ ਕੇ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਉਹ ਉਹਦੇ 'ਚ ਇਹ ਚੀਜ਼ ਹੁੰਦੀ ਵੀ ਜਦੋਂ ਲੌਂਗ ਟਰਮ ਤੁਹਾਡਾ ਜਿਹੜਾ ਮਾਲ ਆ ਉਹ ਪੈਕ ਪਿਆ ਰਹਿ ਗਿਆ, ਤਾਂ ਉਹ ਸੂਈ ਦੇ ਖੁੱਲ੍ਹਣ ਦੇ ਅਸਾਰ ਜ਼ਿਆਦਾ ਬਣ ਜਾਂਦੇ ਨੇ।
ਪਰ ਆਮ ਤੌਰ ਤੇ ਘਰਾਂ 'ਚ ਕੀ ਕਰਦੇ ਆ, ਜਦੋਂ ਸਰਦੀ ਨਿਕਲ ਜਾਂਦੀ ਹੈ ਜਾਂ ਵੈਸੇ ਵੀ ਸਰਦੀ ਕੀ, ਜਦੋਂ ਸ਼ਾਮ ਨੂੰ ਆ ਜਾਂਦੇ ਆ ਤੇ ਅਗਲਾ ਧੂੜ ਮਿੱਟੀ ਤੋਂ ਡੱਬੇ 'ਚ ਹੀ ਰੱਖਦਾ।
ਹਾਂਜੀ, ਨਹੀਂ, ਉਹ ਐਵੇਂ ਐਵੇਂ ਨਹੀਂ ਮੈਮ ਕੋਈ ਪ੍ਰੋਬਲਮ। ਜੇ ਆਪਾਂ ਸ਼ਾਮ ਨੂੰ ਰੱਖਤਾ ਜਾਂ ਮਹੀਨੇ 15 ਦਿਨ 20 ਦਿਨ ਰੱਖ ਲਓ, ਉਹਦੀ ਕੋਈ, ਜਦੋਂ ਰੈਗੂਲਰ ਤੁਹਾਡਾ ਜਿਹੜਾ ਹੁਣ ਸਾਡੇ ਕੋਲ ਸਪੋਜ਼ ਕਰ ਲਓ ਅੱਜ ਮਾਲ ਬਣ ਗਿਆ ਤਾਂ ਅਸੀਂ ਨਹੀਂ ਪਰਚੇਜ ਕੀਤਾ ਗਿਆ, ਉਹਦੀ ਹਵਾ ਲਵਾਉਣ ਲਈ ਤਾਂ ਅਸੀਂ ਬਾਹਰ ਕੱਢਣੋਂ ਰਹੇ, ਤਾਂ ਉਹ ਤਾਂ 6-6 ਮਹੀਨੇ ਸਾਲ ਸਾਲ ਇੱਦਾਂ ਹੀ ਪਿਆ ਰਹਿ ਗਿਆ ਸਪੋਜ਼ ਕਰ ਲਓ, ਤਾਂ ਉਸ ਉੱਥੇ ਅਸਾਰ ਬਣ ਜਾਂਦੇ ਨੇ, ਉਹ ਖੁੱਲ੍ਹਣ ਦੇ ਅਸਾਰ ਬਣ ਜਾਂਦੇ ਨੇ ਉਹਦੇ।
ਅੱਛਾ, ਉੱਦਾਂ ਹਵਾ ਲੱਗ ਬਿਲਕੁਲ, ਉਹ ਉਦੋਂ ਦਿੱਕਤ। ਠੀਕ ਹੈ ਜੀ।
ਹਾਂਜੀ
ਅੱਛਾ, ਫਿਰ ਇਹਨੂੰ ਅੱਗੇ ਤੁਸੀਂ, ਮੈਂ ਬਾਈ ਨਾਲ ਵੀ ਗੱਲ ਕਰ ਰਹੀ ਸੀ, ਤੁਸੀਂ ਸ਼ੋਰੂਮ ਬਹੁਤ ਘੱਟ ਆ ਤੁਹਾਡੇ ਜਿਵੇਂ, ਜਾਂ ਹੈ ਤਾਂ ਕਿੱਥੇ ਕਿੱਥੇ?
ਹਾਂਜੀ। ਮੈਮ ਫਿਲਹਾਲ ਤਾਂ ਸਾਡਾ ਧੂਰੀ ਅਤੇ ਬਠਿੰਡੇ 'ਚ, ਅਤੇ ਬਾਕੀ ਸਾਡਾ ਔਨਲਾਈਨ ਪੋਰਟਲ 'ਤੇ ਔਨਲਾਈਨ ਸਾਡੀ ਸੇਲ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ ਸਾਨੂੰ ਕੋਈ।
ਹਾਂ।
ਬਾਕੀ ਅਸੀਂ ਆਲਮੋਸਟ ਪੰਜਾਬ ਦੇ ਵਿੱਚ, ਪੰਜਾਬ, ਹਰਿਆਣਾ ਅਤੇ ਰਾਜਸਥਾਨ, J&K 'ਚ ਸਾਡੇ ਹੋਲਸੇਲਰ ਨੂੰ ਬਹੁਤ ਮਾਲ ਜਾ ਰਿਹਾ।
ਅੱਛਾ, ਹੋਲਸੇਲਰਾਂ ਨੂੰ ਤੁਸੀਂ ਮਤਲਬ ਤਿਆਰ ਕਰਕੇ ਭੇਜ।
ਜੀ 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 ਜੀ।
ਠੀਕ ਹੈ ਜੀ। ਇਹਦੇ 'ਚ ਵੀ ਕੋਈ ਮਤਲਬ ਬੈਨੀਫਿਟ ਤੁਹਾਨੂੰ ਕਿੰਨਾ ਕੁ- ਕਿਉਂਕਿ ਜਿਵੇਂ ਬਾਈ ਨੇ ਦੱਸਿਆ ਸੀ ਸਟਾਰਟਿੰਗ ਕੀਤੀ ਤਾਂ ਕਰੋੜਾਂ ਦੀ ਲਾਗਤ ਲਾਈ ਸੀ।
ਹੂੰ ਹਾਂਜੀ।
ਕਿਸੇ ਦਾ ਵੀ ਦਿਲ ਨਹੀਂ ਵਗਦਾ ਹੁੰਦਾ ਕਿ ਜਿਹੜਾ ਕੰਮ ਆਪਾਂ ਕਰਨ ਜਾ ਰਹੇ ਹਾਂ ਉਹਦੇ ਬਾਰੇ ਆਪਾਂ ਨੂੰ ਨੌਲੇਜ ਬਿਲਕੁਲ 0% ਆ ਤੇ ਆਪਾਂ ਇੰਨੇ ਪੈਸੇ ਲਾ ਰਹੇ ਹਾਂ।
ਜੀ ਜੀ। ਨਹੀਂ, ਜਿਹੜੀ ਸਟਾਰਟਿੰਗ ਮੈਂ ਤੁਹਾਨੂੰ ਦੱਸਿਆ ਵੀ ਸਟਾਰਟਿੰਗ ਤਾਂ ਅਸੀਂ ਕੀਤੀ ਸੀ ਵੀ ਅਸੀਂ ਜਿਹੜੀ ਆਊਟਸੋਰਸਿੰਗ ਪ੍ਰੋਡਕਸ਼ਨ ਸਟਾਰਟ ਕਰਾਈ ਸੀ ਵੀ ਆਪਾਂ ਬਾਹਰੋਂ ਬਣਿਆ ਬਣਾਇਆ ਮਾਲ ਲੈ ਕੇ ਲੋਗੋ ਲਾਵਾਂਗੇ। ਪਰ ਜਦੋਂ ਸਾਨੂੰ ਲੱਗਿਆ ਵੀ ਸਾਡਾ ਬ੍ਰਾਂਡ ਆ ਉਹ ਕਿਸੇ ਨਾ ਕਿਸੇ ਲੈਵਲ 'ਤੇ ਅਸੀਂ ਲੋਕਾਂ ਤੱਕ ਤਾਂ ਪਹੁੰਚਾਤਾ ਸੀ, ਬਟ ਉਹਦੀ ਕੁਆਲਿਟੀ ਨਹੀਂ ਦੇ ਪਾਏ ਸੀ ਅਸੀਂ। ਤਾਂ ਫਿਰ ਉਹ ਅਸੀਂ ਕੁਆਲਿਟੀ ਮੇਨਟੇਨ ਕਰਨ ਲਈ ਆਪਣੀ ਪ੍ਰੋਡਕਸ਼ਨ ਸਟਾਰਟ ਕਰਨੀ ਪਈ ਸਾਨੂੰ, ਮਜਬੂਰੀ 'ਚ ਪ੍ਰੋਡਕਸ਼ਨ ਸਟਾਰਟ ਕਰਨੀ ਪਈ ਉਹ ਚੀਜ਼ ਦੀ।
ਅੱਛਾ, ਠੀਕ ਹੈ।
ਹਾਂਜੀ ਹਾਂ।
ਅੱਛਾ, ਇਹ ਬ੍ਰਾਂਡ ਦਾ ਨਾਮ ਕਿਵੇਂ ਸੋਚਦੇ ਹੋ, ਸਡਬਰੀ?
ਮੈਮ, ਜਿਹੜਾ ਸਡਬਰੀ ਆ, ਸਡਬਰੀ ਸ਼ਹਿਰ ਆ, ਇਹ ਆਸਟ੍ਰੇਲੀਆ ਦੇ ਵਿੱਚ ਵੀ ਹੈ, ਕੈਨੇਡਾ 'ਚ ਵੀ ਹੈ ਅਤੇ UK 'ਚ ਵੀ ਹੈਗਾ।
ਅੱਛਾ।
ਬਟ ਅਸੀਂ ਘੱਟੋ ਘੱਟ 100 ਪਲੱਸ ਨੇਮ ਹੋਣਗੇ ਜਿਹੜੇ ਅਸੀਂ ਮਤਲਬ ਚੂਜ਼ ਕੀਤੇ, ਫਿਰ ਅਸੀਂ ਅੱਗੇ ਰਜਿਸਟ੍ਰੇਸ਼ਨ ਲਈ ਭੇਜਦੇ ਰਹੇ। ਬਟ ਜਦੋਂ ਅਸੀਂ ਸਵੇਰੇ ਸਾਰਾ ਦਿਨ ਲਾ ਕੇ ਉਹਦੇ 8, 10, 15, 20 ਨੌ ਕੱਢਦੇ, ਸ਼ਾਮ ਨੂੰ ਉਹ ਕਹਿੰਦੇ ਇਹ ਤਾਂ ਸਾਰੇ ਦੇ ਸਾਰੇ ਰਜਿਸਟਰਡ ਨੇ।
ਅੱਛਾ।
ਅਤੇ ਫਿਰ ਅਸੀਂ ਮਤਲਬ ਸਾਡਾ ਇਮੀਗ੍ਰੇਸ਼ਨ ਦਾ ਕੰਮ ਵੀ ਹੈ, ਮੈਂ ਧੂਰੀ ਇਮੀਗ੍ਰੇਸ਼ਨ ਦਾ ਆਫਿਸ ਆ ਅਤੇ ਰਸਪਾਲ ਬਾਈ ਦਾ ਤੁਸੀਂ ਜਾਣਦੇ ਹੋ, ਉਹਨਾਂ ਦਾ ਮੋਗੇ ਇਮੀਗ੍ਰੇਸ਼ਨ ਆਫਿਸ ਆ। ਤਾਂ ਸਡਬਰੀ ਦੇ ਵਿੱਚ ਇੱਕ ਕਾਲਜ ਆ, ਉਹ ਕਾਲਜ 'ਚ ਅਸੀਂ ਐਡਮਿਸ਼ਨ ਪਾ ਰਹੇ ਸੀ, ਕੁਦਰਤੀ ਧਿਆਨ ਜਾ ਕੇ ਆਪਾਂ ਨੌ ਸਡਬਰੀ ਦੇਖ ਕੇ ਦੇਖੀ ਵੀ ਜ਼ਿਆਦਾ ਇਹਦਾ ਕੈਂਪਸ ਬਹੁਤ ਬਹੁਤ ਸੋਹਣਾ ਸ਼ਹਿਰ ਆ ਸਡਬਰੀ। ਅਤੇ ਬਸ ਉੱਥੋਂ ਅਸੀਂ ਜਦੋਂ ਸਡਬਰੀ ਉਹਨਾਂ ਨੂੰ ਸ਼ਾਮ ਨੂੰ ਨੌ ਭੇਜੇ ਵੀ ਐਵੇਂ ਕਰਕੇ ਦੇਖੋ, ਤਾਂ ਉਹ ਖਾਲੀ ਮਿਲ ਗਿਆ ਬਸ।
ਹੂੰ।
ਤਾਂ ਮਤਲਬ ਲੋਕਾਂ ਨੂੰ ਚੰਗਾ ਇੰਨਾ ਲੱਗਿਆ ਵੀ ਬਹੁਤ।
ਅੱਛਾ, ਬਾਈ ਗੁਰਪ੍ਰੀਤ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਹਾਂਜੀ ਹਾਂਜੀ।
ਬਾਈ, ਤੁਸੀਂ ਸੇਲ ਕਰਨ ਲਈ ਵੀ ਜਾਂਦੇ ਹੋ, ਤੁਸੀਂ ਆਪਾਂ ਗੱਲ ਕਰ ਰਹੇ ਸੀ ਕਿ ਵੀ ਤੁਸੀਂ ਮਾਰਕੀਟ ਦੇ ਵਿੱਚ ਜਾਂ ਕਿਤੇ ਮੇਲਿਆਂ ਦੇ ਵਿੱਚ ਆਪਣਾ ਸਟਾਲ ਲਾਉਂਦੇ ਹੋ, ਕਿਹੋ ਜਿਹਾ ਰਿਸਪੌਂਸ ਮਿਲਦਾ ਲੋਕਾਂ ਦਾ? ਕਿਉਂਕਿ ਵੀਡੀਓ ਵੀ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਜਦੋਂ ਪਤਾ ਲੱਗਦਾ ਕਿ ਸਾਡਾ ਆਪਦਾ ਕੋਈ ਪੰਜਾਬੀ ਮੁੰਡਾ ਕੰਮ ਕਰ ਰਿਹਾ ਤੇ ਪੰਜਾਬੀ ਬੜਾ ਡਟ ਕੇ ਸਾਥ ਦਿੰਦੇ ਆ।
ਹਾਂਜੀ ਹਾਂਜੀ, ਅਸੀਂ ਹੁਣ ਲਾਸਟ ਮੇਲੇ 'ਤੇ ਲਾਇਆ ਸੀ, ਜਿਵੇਂ ਕਿ ਬਠਿੰਡੇ ਲਾਇਆ ਸੀ, ਅਤੇ ਉੱਥੋਂ ਕਾਫੀ ਵਧੀਆ ਰਿਸਪੋਂਸ ਮਿਲਿਆ ਵੀ ਲੋਕ ਆਉਂਦੇ ਸੀ। ਉਹ ਜਿਵੇਂ ਫਸਟ ਡੇ ਲੈ ਕੇ ਗਏ ਆ ਕੋਈ, ਉਹ ਅਗਲੇ ਦਿਨ ਹੋਰ ਆਪਦੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਲੈ ਕੇ ਆਏ ਵੀ ਹਾਂ ਕੁਆਲਿਟੀ ਆ, ਰੇਟ ਵੀ ਵਾਜਿਬ ਆ। ਕੋਈ ਸਾਡੀ ਮੇਨ ਆ ਕਿ ਅਫੋਰਡੇਬਿਲਟੀ ਔਰ ਮੇਨ ਕੁਆਲਿਟੀ, ਕੰਫਰਟ, ਹਰ ਪਾਸੋਂ ਸਾਡੇ ਸ਼ੂਜ਼ ਵਧੀਆ ਅਤੇ ਜਿਹੜਾ ਬੰਦਾ ਲੈ ਕੇ ਆਉਂਦਾ ਉਹ ਅੱਗੇ ਸਲਾਹ ਦਿੰਦਾ ਹੈ ਕਿ ਬਾਈ ਇਹਨਾਂ ਤੋਂ ਪਰਚੇਜ਼ ਕਰੋ, ਕਿਉਂਕਿ ਮੇਨ ਕੁਆਲਿਟੀ ਹੈ। ਅਤੇ ਇਸ ਕਰਕੇ ਕੁਆਲਿਟੀ
ਮੈਂ ਦੇਖ ਰਹੀ ਸੀ ਕਿ ਸਾਰੇ ਮਤਲਬ ਸਪੋਰਟਸ ਸ਼ੂਜ਼ ਨੇ ਤੇ ਮੁੰਡੇ ਜਿਹੜੇ ਜਿੰਮ ਕਰਦੇ ਆ, ਭੱਜਣ ਦੌੜਨ ਜਾਂਦੇ ਆ, ਹਨਾ, ਜਾਂ ਗੇਮਾਂ ਵਾਲੇ ਸਪੋਰਟਸ ਪਰਸਨ ਹੁੰਦੇ ਆ ਜਿਹੜੇ, ਉਹਨਾਂ ਦੇ ਵਿੱਚ ਬਹੁਤ ਚਾਹਤ ਦੇਖਣ ਨੂੰ ਮਿਲ ਰਹੀ ਹੈ ਸ਼ੂਜ਼ ਦੀ, ਹਨਾ।
ਹਾਂਜੀ, Because ਸਾਡੇ ਜਿਹੜੇ ਸ਼ੂਜ਼ ਇੱਕ ਤਾਂ ਐਂਟੀ ਸਕਿਡ ਆ, ਉਸ ਤੋਂ ਬਾਅਦ ਲਾਈਟ weight ਆ, ਫਿਰ ਜਿੰਮ ਦੇ ਹਿਸਾਬ ਨਾਲ ਜਿਵੇਂ ਆਪਾਂ ਇਕਵਿਪਮੈਂਟਸ ਆ ਜਾਂ ਲੈਗ ਵਗੈਰਾ ਲਾਉਂਦੇ ਹਾਂ, ਉਹਦੇ 'ਚ ਸਾਰਿਆਂ 'ਚ ਐਂਟੀ ਸਕਿਡ, ਮਤਲਬ ਸਲਿੱਪ ਨਹੀਂ ਹੁੰਦਾ, ਠੀਕ ਹੈ, ਗ੍ਰਿਪ ਵਧੀਆ ਬਣ ਜਾਂਦਾ। ਬਾਕੀ ਅਸੀਂ ਜਿਹੜੀ ਫੋਮ ਵਗੈਰਾ ਯੂਜ਼ ਕਰਦੇ ਹਾਂ ਉਹ ਸੋਫਟ ਹੁੰਦੀ ਆ ਅਤੇ ਇਸ ਕਰਕੇ ਦੂਸਰਾ ਮੇਨ ਆ ਕਿ ਸਮੈਲ ਵਗੈਰਾ ਨਹੀਂ ਆਉਂਦੀ ਆਪਣੇ ਸ਼ੂਜ਼ ਦੇ ਵਿੱਚ, ਕਿਉਂਕਿ ਅਸੀਂ ਅੰਦਰੋਂ ਕੋਈ ਵਗੈਰਾ ਉੱਦਾਂ ਦੀ ਗਮ ਨਹੀਂ ਯੂਜ਼ ਕਰਦੇ। ਜਿਵੇਂ ਬਾਈ ਜੀ ਨੇ ਦੱਸਿਆ ਵੀ ਸਾਡੀ ਜਿਹੜੀ ਪੇਸਟਿੰਗ ਵਗੈਰਾ ਉਹ ਹਾਈ ਕੁਆਲਿਟੀ ਦੀ ਆ ਪੂਰੀ, ਅਤੇ ਇਸ ਕਰਕੇ ਵੀ ਜਿੰਮ ਵਾਲੇ ਉਹਨੂੰ ਵਧੀਆ ਯੂਜ਼ ਕਰ ਰਹੇ ਹੁਣ ਮੁੰਡੇ, ਔਰ ਰਨਿੰਗ ਵਾਸਤੇ ਵਧੀਆ ਯੂਜ਼ ਕਰਦੇ, ਕੋਈ ਲਾਈਟ weight ਆ। ਅਤੇ ਪਲੱਸ ਸਾਡੇ ਸਲਿੱਪ ਔਨ ਆ ਜਿਹੜੇ ਬਿਨਾਂ ਫੀਤਿਆਂ ਤੋਂ ਹੁੰਦੇ ਆ, ਅਤੇ ਉਹ ਵੀ ਸਾਡੇ ਬਹੁਤ ਜ਼ਿਆਦਾ ਰਿਸਪੋਂਸ ਵਧੀਆ ਮਿਲ ਰਿਹਾ, ਕਿਉਂਕਿ ਇੱਕ ਤਾਂ ਈਜ਼ੀ ਪਾਉਣ ਦੇ ਵਿੱਚ ਈਜ਼ੀ ਆ। ਅਤੇ ਜਿਵੇਂ ਹੁਣ ਮੇਰੇ ਫਾਦਰ ਸਾਹਿਬ ਵੀ ਉਹ ਯੂਜ਼ ਕਰਦੇ, ਅਤੇ ਉਹਨਾਂ ਦੇ ਵੀ ਇਹੀ ਆ ਕਿ ਪਹਿਲਾਂ ਮੈਂ ਆਹ ਫਲਾਨੇ ਪਾਉਂਦਾ ਸੀਗਾ ਅਤੇ ਹੁਣ ਜਦੋਂ ਦੇ ਇਹ ਪਾਏ ਆ ਮੈਂ ਇਹੀ ਪਾ ਕੇ ਰੱਖਦਾ। ਅਸੀਂ ਆਪ ਵੀ ਉਹੀ ਹੁਣ ਜ਼ਿਆਦਾ ਯੂਜ਼ ਕਰਦੇ ਹਾਂ। ਵੀ ਇਹ ਹੁੰਦਾ ਪਹਿਲਾਂ ਵੀ ਹੋਰ ਬ੍ਰੈਂਡ ਦੇ ਬੰਦਾ ਯੂਜ਼ ਕਰਦਾ, ਬਟ ਨਹੀਂ, ਜਦੋਂ ਦੇ ਮੈਂ ਆਪਦੇ ਪਾਏ ਆ ਅਤੇ ਅਸੀਂ ਆਪਦੇ ਹੀ ਉਹ ਯੂਜ਼ ਪਾਉਂਦੇ ਹਾਂ।
ਜਿਵੇਂ ਤੁਹਾਡੀ ਫੈਕਟਰੀ ਤੁਹਾਡਾ ਫਿਊਚਰ ਹੈ, ਇਹ ਸ਼ੂਜ਼ ਉਹਨਾਂ ਮੁੰਡਿਆਂ ਲਈ ਵੀ ਉਹਨਾਂ ਦਾ ਮਤਲਬ ਬਰਾਬਰ ਦਾ ਫਿਊਚਰ ਦਾ ਰੋਲ ਅਦਾ ਕਰਦੇ ਆ, ਕਿਉਂਕਿ ਜਿੰਨੀ ਮਿਹਨਤ ਬੰਦੇ ਨੇ ਕਿਸੇ ਜੋਬ ਲਈ ਰਨਿੰਗ ਕਰਨੀ ਹੈ, ਚਾਹੇ ਉਹ ਟਰਾਇਲ ਦੇਣ ਚੱਲਿਆ ਜਾਂ ਉਹ ਰਨਿੰਗ 'ਚ ਹੈ, ਹੈ ਨਾ, ਜੇ ਉਹ ਰਨਿੰਗ ਕਰ ਰਿਹਾ, ਉਨਾ ਹੀ ਜ਼ਰੂਰੀ ਉਹਨਾਂ ਦੇ ਪੈਰਾਂ 'ਚ ਪਾਇਆ ਸ਼ੂਜ਼ ਮੈਟਰ ਕਰਦਾ ਕਿ ਕਈ ਵਾਰੀ ਬੰਦੇ ਮਤਲਬ ਕਾਬਲ ਹੁੰਦੇ ਆ, ਪਰ ਉਹਨਾਂ ਕੋਲ ਮਤਲਬ ਵਧੀਆ ਚੰਗੇ ਬ੍ਰੈਂਡ ਦਾ ਸ਼ੂਜ਼ ਨਹੀਂ ਹੁੰਦਾ ਜਾਂ ਗਰੀਬੀ ਕਰਕੇ।
ਹਾਂਜੀ, ਬਿਲਕੁਲ, ਹਾਂਜੀ।
ਤਾਂ ਪ੍ਰਾਈਜ਼ ਕਿਹੋ ਜਿਹੇ ਰਹਿੰਦੇ ਆ ਇਹ ਤੁਹਾਡੀ ਜਿਹੜਾ ਬ੍ਰੈਂਡ ਆ?
ਸਾਡੇ ਪ੍ਰਾਈਸ ਬਹੁਤ ਜ਼ਿਆਦਾ ਅਫੋਰਡੇਬਲ ਆ, ਮਤਲਬ ਔਨ ਅਗਰ ਦੇਖਿਆ ਜਾਵੇ ਇਸ ਮਤਲਬ 450, 500 ਤੋਂ ਸਾਡੀ ਸਟਾਰਟਿੰਗ ਆ ਅਤੇ 1500 ਤੱਕ ਸਾਡੇ ਸਪੋਰਟਸ ਵਾਲੇ ਸ਼ੂਜ਼ ਹੈਗੇ ਆ ਜਿਹੜੇ ਅਸੀਂ ਸਡਬਰੀ ਬ੍ਰੈਂਡ ਵਿੱਚ ਕਰ ਰਹੇ ਹਾਂ, ਅਤੇ ਉਹ ਸਾਰਿਆਂ ਦੀ ਕੁਆਲਿਟੀ ਪ੍ਰੀਮੀਅਮ ਆ। ਮੈਂ ਉਹੀ ਦੱਸ ਰਿਹਾ ਜੀ, ਅਫੋਰਡੇਬਿਲਟੀ ਤਾਂ ਹੀ ਆ ਰਹੀ ਹੈ ਕਿਉਂਕਿ ਪ੍ਰਾਈਸ ਸਾਡੀ ਬਹੁਤ ਘੱਟ ਆ ਅਤੇ ਕੁਆਲਿਟੀ ਸਾਡੀ ਪ੍ਰੀਮੀਅਮ ਵਾਲੀ ਆ ਪੂਰੀ ਉਹਦੇ ਵਿੱਚ। ਅਤੇ ਇਸ ਕਰਕੇ ਉਹ ਆ ਕਿ ਜਿਹੜਾ ਬੰਦਾ ਯੂਜ਼ ਕਰਦਾ, ਕਿਉਂਕਿ ਹੁਣ ਮੈਂ ਵੀ ਪਰਸਨਲੀ ਰਨਿੰਗ ਵਾਸਤੇ ਹੋ ਗਿਆ, ਜਿੰਮ ਵੀ ਜਾਂਦੇ ਹਾਂ, ਅਸੀਂ ਆਪ ਵੀ ਯੂਜ਼ ਕਰਦੇ ਹਾਂ। ਮੇਰੇ ਹੁਣ ਫਰੈਂਡ ਸਰਕਲ 'ਚ ਵੀ ਮੈਂ ਦਿੱਤੇ ਮੁੰਡਿਆਂ ਨੂੰ, ਹੋਰ ਵੀ ਜਿੰਨੇ ਲੈ ਕੇ ਆਉਂਦੇ ਆ ਅਤੇ ਵਧੀਆ ਰਿਸਪੋਂਸ ਮਿਲਦਾ ਪਿਆ। ਔਰ ਮੇਨ ਲੁੱਕ ਵੱਲੋਂ ਵੀ ਕਿ ਹਾਂ ਤੁਹਾਡੀ ਲੁੱਕ ਵੀ ਸਾਰੇ ਸ਼ੂਜ਼ ਦੀ ਉਹ ਆਪਾਂ ਹੁਣ ਦਿਨੋਂ ਦਿਨ ਇੰਪਰੂਵ ਕਰਦੇ ਰਹਿੰਦੇ, ਨਵੇਂ ਨਵੇਂ ਮਾਡਲ ਆਪਾਂ ਲਾਂਚ ਕਰੀ ਜਾਂਦੇ ਹਾਂ ਜੀ, ਇਸ ਕਰਕੇ ਉਹ ਵੀ ਚੱਲਦੇ।
ਅੱਛਾ, ਸ਼ੋਰੂਮ ਦੀ ਅਸੀਂ ਜਿਵੇਂ ਬਾਈ ਨਾਲ ਗੱਲ ਕੀਤੀ ਕਿ ਵੀ ਸਿਰਫ ਦੋ ਹੀ ਸ਼ੋਰੂਮ ਨੇ, ਹਨਾ।
ਹਾਂਜੀ ਹਾਂਜੀ
ਚਲੋ ਠੀਕ ਆ, ਹੋਲਸੇਲਰਾਂ ਨੂੰ ਤੁਸੀਂ ਸੇਲ ਕਰ ਰਹੇ ਹੋ, ਪਰ ਇੱਥੇ ਚਤਿਆਂ ਲੱਗੀਆਂ ਪਈਆਂ ਮੈਂ ਦੇਖਿਆ, ਹਨਾ, ਤੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਸ ਚੀਜ਼ ਨੂੰ ਵੀ ਵਧਾਉਣਾ ਚਾਹੀਦਾ ਆ?
ਹਾਂਜੀ ਹਾਂਜੀ ਅਸੀਂ ਉਸ 'ਤੇ ਉਹ ਵੀ ਨਾਲ ਨਾਲ ਚੱਲੀ ਜਾਂਦਾ। ਜਿਵੇਂ ਹੁਣ ਦੋ ਸ਼ੋਰੂਮ ਅਸੀਂ ਪਹਿਲਾਂ ਟੈਸਟਿੰਗ ਵਾਸਤੇ ਸੀਗਾ, ਚਲੋ ਇੱਕ ਵਾਰੀ ਆਊਟਲੈਟਸ, ਹੁਣ ਅਸੀਂ ਫਰੈਂਚਾਈਜ਼ੀ ਮਾਡਲ ਤਿਆਰ ਕਰ ਰਹੇ ਹਾਂ ਇਹਦਾ, ਅਤੇ ਵੀ ਆਪਾਂ ਇਹਦੀ ਫਰੈਂਚਾਈਜ਼ੀ ਵੀ ਦੇਵਾਂਗੇ ਅਤੇ ਉਸ ਹਿਸਾਬ ਨਾਲ ਵੀ ਚੱਲੂਗਾ। ਅਤੇ ਬਾਕੀ ਜਿਹੜਾ ਔਨਲਾਈਨ ਆ ਉਹਦੇ ਉੱਤੇ ਸਾਡੀ ਵਧੀਆ ਸੇਲ ਚੱਲ ਰਹੀ ਆ, ਅਤੇ ਉਸ ਤੋਂ ਬਾਅਦ ਔਰਗੈਨਿਕ ਸਾਡੀ ਸੇਲ ਚੰਗੀ ਹੋ ਰਹੀ ਆ। ਹੁਣ ਅਸੀਂ ਆਪਦਾ ਐਡਵਰਟਾਈਜ਼ਮੈਂਟ ਹੋ ਗਈ ਜਾਂ ਪ੍ਰਮੋਸ਼ਨਸ ਹੋ ਗਈ ਉੱਦਾਂ ਦੇ ਕਰਾਂਗੇ ਤਾਂ ਫਿਰ ਉਹ ਉਸ ਲੈਵਲ 'ਤੇ ਜਾਊਗੀ। ਮੇਨ ਇਹ ਸੀਗਾ ਵੀ ਸਾਨੂੰ ਲੋਕਾਂ ਵੱਲੋਂ ਰਿਸਪੌਂਸ ਵਧੀਆ ਮਿਲਣਾ ਚਾਹੀਦਾ ਵੀ ਜਿਹੜੀ ਚੀਜ਼ ਲੈ ਕੇ ਜਾਣ ਉਹ ਦੱਸਣ ਕਿ ਹਾਂ ਬਾਈ ਚੀਜ਼ ਸਹੀ ਆ, ਅਤੇ ਉਹ ਅਸੀਂ ਪਾਸ ਕਰ ਲਿਆ ਇੱਥੇ ਵੀ ਸਾਨੂੰ ਕੁਆਲਿਟੀ ਦਾ ਪੂਰਾ ਭਰੋਸਾ, ਅਫੋਰਡੇਬਿਲਟੀ ਦਾ ਭਰੋਸਾ, ਅਤੇ ਇਸ ਕਰਕੇ ਉਹ ਚੀਜ਼ 'ਚੋਂ ਅਸੀਂ ਪਾਸ ਆ ਅਤੇ ਹੁਣ ਅਸੀਂ ਉਹਨੂੰ ਹੋਰ ਸਟੈਪ ਬਾਏ ਸਟੈਪ ਅੱਗੇ ਗਰੋ ਕਰ ਰਹੇ ਹਾਂ। ਹੁਣ ਸਾਡੇ ਜਿਹੜੇ ਔਨਲਾਈਨ ਔਡਰ ਆ ਰਹੇ ਆ, ਲਾਸਟ ਮੈਂ ਦੇਖਿਆ ਮੁੰਬਈ ਤੱਕ ਤੋਂ ਔਡਰ ਆ ਰਿਹਾ ਹੁਣ ਮੈਨੂੰ, ਇੱਥੋਂ ਮਹਾਰਾਸ਼ਟਰ 'ਚੋਂ ਆ ਰਿਹਾ ਅਤੇ ਹੋਰ ਅਦਰ ਸਟੇਟਸ ਵਿੱਚੋਂ ਵੀ ਆ ਰਹੇ ਆ। ਅਤੇ ਮਤਲਬ ਇਹ ਹੈ ਕਿ ਅਸੀਂ ਰੀਚ ਕਰ ਰਹੇ ਹਾਂ ਉੱਥੇ ਤੱਕ।
ਜ਼ਿਆਦਾਤਰ ਜੈਂਟਸ ਬਣਾ ਰਹੇ ਹੋ ਜਾਂ ਲੇਡੀਜ਼ ਸ਼ੂਜ਼ ਵੀ ਹੁੰਦੇ ਆ ਤੁਹਾਡੇ?
ਲੇਡੀਜ਼ ਵਾਲੇ ਵੀ ਹੈਗੇ ਆ, ਪਰ ਮੇਨਲੀ ਸਾਡੇ ਜ਼ਿਆਦਾ ਜੈਂਟਸ ਆ, ਬਟ ਹੁਣ ਲੇਡੀਜ਼ ਦੇ ਵੀ ਕਾਫੀ ਮਾਡਲ ਅਸੀਂ ਕਰਤੇ ਆ ਰਿਲੀਜ਼ ਅਤੇ ਉਹ ਵੀ ਸਾਡਾ ਚੰਗਾ ਹੈ।
ਉਹ ਤਾਂ ਬਹੁਤ ਵੱਡਾ ਚੈਲੰਜ ਹੁੰਦਾ।
ਬਿਲਕੁਲ ਜੀ, ਹੁਣ ਮੈਂ ਦੱਸਿਆ ਨਾ ਮੇਲੇ 'ਚ ਸੀਗੇ, ਮੈਂ ਹੁਣ ਸਟਾਕ ਮੈਂ ਦੁਬਾਰਾ ਉੱਥੇ ਬਠਿੰਡੇ ਲੈ ਕੇ ਜਾਂਦਾ, ਲੇਡੀਜ਼ ਵਾਲਾ ਮੇਰਾ ਸਾਰਾ ਸਟਾਕ ਹੀ ਨਿਕਲ ਗਿਆ। ਸਭ ਤੋਂ ਵੱਧ ਲੇਡੀਜ਼ ਵਾਲੇ ਸਲਿੱਪ ਔਨ ਹੋ ਗਏ ਜਾਂ ਫੀਤੇ ਵਾਲੇ ਹੋ ਗਏ ਸਾਰੇ, ਮਤਲਬ ਉਹਨਾਂ ਨੇ ਇੰਨਾ
ਅੱਛਾ। ਬੀਬੀਆਂ ਉੱਦਾਂ ਹੀ ਬਦਨਾਮ ਆ ਵੀ ਨਖਰੇ ਕਰਦੀ ਆ, ਇਹਨਾਂ ਨੂੰ ਚੀਜ਼ ਨਹੀਂ ਪਸੰਦ ਆਉਂਦੀ।
ਇਹ ਚੀਜ਼ ਤੇ ਹੈ ਨਾ ਪਸੰਦ ਆਈ, ਕੁਆਲਿਟੀ ਉੱਦਾਂ ਦੀ ਸੀ, ਉਹਨਾਂ ਨੇ ਇੱਕ ਇੱਕ ਵਾਰੀ ਜਿਹੜੀ ਚੱਕੀ ਉਹ ਬਸ ਲੈ ਗਏ ਵੀ ਹਾਂ ਸਾਨੂੰ ਇਹ ਵਧੀਆ ਲੱਗੀ ਆ।
ਅੱਛਾ, ਪਸੰਦ ਆਈ।
ਅਤੇ ਉਸ ਤੋਂ ਬਾਅਦ ਉਹੀ ਆ, ਉਹਨਾਂ ਨੇ ਸਾਡਾ ਪ੍ਰਮੋਸ਼ਨ ਇੰਨਾ ਕਰਤਾ ਮੇਲੇ ਤੋਂ ਬਾਅਦ, ਅਤੇ ਲੋਕ ਉੱਥੇ ਹੁਣ ਸ਼ੋਰੂਮ ਲੱਭ ਲੱਭ ਕੇ ਸਾਡੇ ਉੱਥੇ ਬਠਿੰਡੇ ਆ ਰਹੇ ਆ ਵੀ ਕਿਉਂਕਿ ਅਸੀਂ ਬਠਿੰਡੇ ਦੇ ਵਿੱਚ ਹੀ ਕੀਤਾ ਸੀ ਫਸਟ ਟਾਈਮ, ਅਤੇ ਉਹ ਇੱਕ ਐਕਸਪੀਰੀਅੰਸ ਲੈਣ ਵਾਸਤੇ ਕੀਤਾ ਸੀ। ਪਲੱਸ ਮੇਨ ਸੀਗਾ ਵੀ ਪਿੰਡਾਂ ਤੋਂ ਜੁੜੇ ਹਾਂ ਅਤੇ ਵੀ ਲੋਕਾਂ ਤੱਕ ਪਹੁੰਚਣਾ, ਅਤੇ ਉਹ ਸਭ ਤੋਂ ਵੱਡਾ ਆਪਾਂ ਪੰਜਾਬ ਦੇ ਵਿੱਚ ਮੇਲਿਆਂ ਤੋਂ ਉੱਤੇ ਕੁਛ ਹੈ ਨਹੀਂ ਗਾ ਜੀ। ਅਤੇ ਜਾਗਦੇ ਜੁਗਨੂੰ ਦਾ ਮੇਲਾ ਸੀ ਉੱਥੇ ਔਰ ਕਾਫੀ ਵੱਡਾ ਸੀਗਾ, 3-4 ਦਿਨ ਚੱਲਿਆ ਸੀਗਾ ਅਤੇ ਵਧੀਆ ਰਿਸਪੋਂਸ ਮਿਲਿਆ ਜੀ ਉੱਥੇ ਸਾਨੂੰ।
ਬਾਈ ਜੀ, ਤੁਹਾਡੇ ਵੱਲ ਫੇਰ ਆਵਾਂਗੀ। ਜਿਵੇਂ ਇੱਕ ਕਲਾਕਾਰ ਨੂੰ ਕਹਿੰਦੇ ਤਾੜੀਆਂ ਦੀ ਜ਼ਰੂਰਤ ਹੁੰਦੀ ਆ ਹੌਸਲਾ ਅਫਜ਼ਾਈ ਵਾਸਤੇ, ਤੇ ਜੇ ਕੋਈ ਬੰਦਾ ਆਪਦਾ ਬਿਜ਼ਨਸ ਕਰਦਾ ਜਾਂ ਆਪਦਾ ਬ੍ਰਾਂਡ ਸਟਾਰਟ ਕਰਦਾ ਤਾਂ ਉਹਨੂੰ ਇੱਕ ਰੈਵਨਿਊ ਦੀ ਲੋੜ ਹੁੰਦੀ ਹੈ ਕਿ ਤੁਹਾਡੇ ਪੱਕੇ ਕਸਟਮਰ ਜੁੜਨ ਲੱਗ ਜਾਣ, ਰੈਗੂਲਰ ਕਸਟਮਰ, ਉਹੋ ਜਿਹੀ ਚੀਜ਼ ਦੇਖਣ ਨੂੰ ਮਿਲ ਰਹੀ ਹੈ?
ਜੀ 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 ਜੀ। ਨਹੀਂ, ਬਿਲਕੁਲ ਮੈਮ, ਜਿਨ੍ਹਾਂ ਨੇ ਸਾਨੂੰ ਇੱਕ ਵਾਰੀ ਆਰਡਰ ਕਰ ਲਿਆ, ਜਿਹਨੇ ਇੱਕ ਵਾਰੀ ਪੈਰ 'ਚ ਪਾ ਲਿਆ, ਤਾਂ ਮੇਰੇ ਖਿਆਲ 'ਚ ਉਹਨਾਂ ਦੇ ਅੱਗੇ ਰਿਸ਼ਤੇਦਾਰ ਵੀ ਸਾਰੇ ਨੂੰ ਰਿਕਮੈਂਡ ਕਰ ਰਹੇ ਨੇ ਵੀ ਅਸੀਂ ਸੇਮ ਸ਼ੂਜ਼ ਪਾਈਏ। ਮੇਰੇ ਨਾਲ ਇੱਕ ਮੋਹਾਲੀ ਤੋਂ ਕੱਲ੍ਹ ਗੱਲ ਕਰ ਰਹੇ ਸੀ, ਕਹਿੰਦੇ ਵੀ ਸਾਨੂੰ ਬਹੁਤ ਚਾਅ ਹੋਇਆ, ਸਾਨੂੰ ਖੁਸ਼ੀ ਹੋਈ ਆ ਵੀ ਸਾਡੇ ਵੀ ਪਿੰਡਾਂ ਤੋਂ ਕਿਸੇ ਨੇ ਇੱਦਾਂ ਦਾ ਮਤਲਬ ਕੰਮ ਸਟਾਰਟ ਕੀਤਾ। ਤਾਂ ਉਹ ਕਹਿੰਦੇ ਵੀ ਪਹਿਲਾਂ ਮੈਂ ਇੱਕ ਕਾਫੀ ਬੜੇ ਬ੍ਰਾਂਡ ਦਾ ਨਾਮ ਲੈ ਰਿਹਾ ਸੀ ਵੀ ਇਵੇਂ ਕਰਕੇ ਵੀ ਆ ਮੈਂ ਤੁਹਾਡਾ ਔਨਲਾਈਨ, ਕਹਿੰਦਾ ਮੈਂ ਸ਼ੂਜ਼ ਪਾ ਕੇ ਅੱਜ ਪੈਰ 'ਚ ਵੀ ਸਾਨੂੰ ਉਸ ਤੋਂ ਵੀ ਜ਼ਿਆਦਾ ਕੰਫਰਟ ਮਿਲਿਆ। ਕਹਿੰਦਾ ਮੈਂ ਤਾਂ ਤੁਹਾਨੂੰ ਕਾਲ ਕੀਤੀ ਆ ਵੀ ਤੁਸੀਂ ਪਿੱਛੇ ਨਾ ਹਟਿਓ, ਲੱਗੇ ਰਹੋ, ਅਸੀਂ ਤੁਹਾਡੇ ਨਾਲ ਆ।
ਅੱਛਾ, ਅਜੇ ਵੀ ਬਹੁਤ ਇੰਪਰੂਵਮੈਂਟ ਬਾਈ ਜਿਵੇਂ ਗੱਲ ਕਰ ਰਹੇ ਸੀ ਵੀ ਕਰ ਰਹੇ ਆ ਜਾਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸ਼ੂਜ਼ ਬਣਾ ਰਹੇ ਆ, ਹੁਣ ਤੱਕ ਕਿਹੜੇ ਕਿਹੜੇ ਬਣਾ ਰਹੇ ਹੋ?
ਹਾਂਜੀ, ਬਿਲਕੁਲ ਮੈਮ। ਹਾਂਜੀ,
ਜਾਂ ਸਨੀਕਰ ਬੜੇ ਕਮ, ਮਤਲਬ ਕਮੀ ਸੀਗੀ ਮੈਂ ਦੇਖਿਆ।
ਹਾਂ, ਸਨੀਕਰ ਅਸੀਂ ਉਹਦੇ ਸਨੀਕਰ ਦੇ ਸਾਡੇ ਕੋਲ ਦੋ ਤਿੰਨ ਮਾਡਲ ਹੀ ਨੇ। ਸਨੀਕਰ ਦੇ ਅਸੀਂ ਮਾਡਲ ਮੇਰੇ ਖਿਆਲ 'ਚ ਵਿਦਇਨ 15 ਡੇਜ਼ ਅਸੀਂ ਘੱਟੋ ਘੱਟ 15 ਤੋਂ 20 ਮਾਡਲ ਅਸੀਂ ਲਾਂਚ ਕਰਨਾ ਆ। ਆਲਮੋਸਟ ਸਾਡਾ ਗਰਾਊਂਡ ਤਿਆਰ ਆ ਉਹਨਾਂ ਲਈ।
ਅੱਛਾ।
ਅਤੇ ਜਿਹੜੇ ਸਪੋਰਟਸ ਦੇ ਨੇ, ਸਪੋਰਟਸ ਦੇ ਲਗਭਗ ਸਾਡੇ ਕੋਲ 80 85 ਨੀਅਰ ਅਬਾਊਟ ਮਾਡਲ ਆਪਣੇ ਰੈਡੀ ਨੇ ਬਿਲਕੁਲ ਜੀ।
ਹੂੰ। ਅੱਛਾ, ਸਟਾਫ ਲੱਭਣਾ ਇਹਦੇ ਵਾਸਤੇ ਉਹ ਵੀ ਚੈਲੰਜ ਦਾ ਕੰਮ ਸੀ ਤੁਹਾਡੇ ਲਈ, ਕਿਵੇਂ ਲੱਭਿਆ ਔਰ ਕਿੱਥੋਂ ਕਿੱਥੋਂ ਦਾ ਇਹ ਸਟਾਫ ਹੈ?
ਬਿਲਕੁਲ ਮੈਮ।
ਤੇ ਹਰੇਕ ਬੰਦੇ ਦੀ ਅਲੱਗ-ਅਲੱਗ ਸਕਿੱਲ ਆ ਕਿ ਕੋਈ ਸਟਿਚਿੰਗ ਕਰ ਰਿਹਾ, ਕੋਈ ਪੇਸਟਿੰਗ ਕਰ ਰਿਹਾ, ਕੋਈ ਸਿਲਾਈ ਕਰ ਰਿਹਾ।
ਹੂੰ ਬਿਲਕੁਲ ਜੀ। ਮੈਮ, ਸਟਾਰਟਿੰਗ ਦੇ ਵਿੱਚ ਸਾਨੂੰ ਜ਼ਰੂਰ ਥੋੜ੍ਹਾ ਜਿਹਾ ਫੇਸ ਕਰਨਾ ਪਿਆ ਇਹ ਚੀਜ਼ ਦਾ, ਬਟ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ, ਸਾਡੇ ਇੱਥੇ ਮਲੇਰਕੋਟਲੇ ਲਾਗੇ ਫੈਕਟਰੀ ਪਹਿਲਾਂ ਇੱਕ ਕਾਫੀ ਸੈਗਾ ਦੇ ਨਾਂ ਦੀ ਕਾਫੀ ਬੜੀ ਫੈਕਟਰੀ ਚੱਲਦੀ ਆ, ਤੇ ਉੱਥੋਂ ਮਤਲਬ ਕੋਈ ਉਹਨਾਂ ਦੀ ਇੰਡੀਵਿਜੂਅਲੀ ਕੋਈ ਪ੍ਰੋਬਲਮ ਹੋਣੀ ਆ ਤਾਂ ਉਹਦੇ ਕਰਕੇ ਉੱਥੋਂ ਮੁਲਾਜ਼ਮ ਕਾਫੀ ਹਟ ਕੇ ਸਾਡੇ ਕੋਲ ਆਏ ਨੇ।
ਅੱਛਾ,
ਤੇ ਹੁਣ ਇਸ ਟਾਈਮ ਸਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ।
ਠੀਕ ਹੈ, ਵਧੀਆ ਐਕਸਪਰਟ ਬੰਦੇ ਨੇ।
ਤੇ ਸਾਨੂੰ ਬਿਲਕੁਲ ਬਿਲਕੁਲ ਮੈਮ, ਬਹੁਤ ਐਕਸਪਰਟ ਮਤਲਬ ਬਾਕੀ ਜਿਹੜੇ ਕੋਈ ਅਨਟ੍ਰੇਨਡ ਵੀ ਸਾਨੂੰ ਲੋਕਲ ਇੱਥੋਂ ਮਿਲ ਜਾਂਦੇ ਨੇ, ਤਾਂ ਉਹਨਾਂ ਦੇ ਉਹ ਆਲਮੋਸਟ ਹਫ਼ਤੇ 10 ਦਿਨ ਦੇ ਵਿੱਚ ਵਿੱਚ ਕੰਮ ਆਰਾਮ ਨਾਲ ਸਿੱਖ ਜਾਂਦੇ ਨੇ ਨਾ ਜੀ।
ਕਹਿੰਦੇ ਕਰੋੜਾਂ ਰੁਪਇਆ ਤੁਸੀਂ ਸਟਾਰਟਿੰਗ ਦੇ ਵਿੱਚ ਲਾਇਆ ਇਸ ਬਿਜ਼ਨਸ ਦੇ ਉੱਤੇ, ਕੀ ਇਹ ਗੱਲ ਸੱਚ ਹੈ?
ਹਾਂਜੀ ਹਾਂਜੀ ਮੈਮ, ਦੇਖੋ ਜਿਹੜੀ ਮਸ਼ੀਨਰੀ ਹੈ, ਜੇ ਆਪਾਂ ਚੰਗੀ ਮਸ਼ੀਨਰੀ ਲਾਉਣੀ ਆ ਤਾਂ ਆਪਾਂ ਨੂੰ ਪੈਸਾ ਇਨਵੈਸਟ ਤਾਂ ਕਰਨਾ ਹੀ ਪੈਣਾ ਜੀ। ਹੁਣ ਤਾਂ ਜੇ ਆਪਾਂ ਦੇਸੀ ਮਸ਼ੀਨਰੀ ਲਾ ਕੇ ਚੱਲਾਂਗੇ ਤਾਂ ਉਹਦੀ ਕੁਆਲਿਟੀ ਨਹੀਂ ਉੱਦਾਂ ਦੀ ਆ ਪਾਊਗੀ। ਤਾਂ ਅਸੀਂ ਮਤਲਬ ਬ੍ਰਾਂਡ ਨੂੰ ਪ੍ਰਮੋਟ ਕਰਨ ਲਈ ਤਾਂ ਸਾਨੂੰ ਚੰਗੀ ਮਸ਼ੀਨਰੀ ਲੈਣੀ ਪੈਣੀ ਸੀ ਨਾ, ਉਹਦੇ ਲਈ ਇਨਵੈਸਟਮੈਂਟ ਤਾਂ ਆਪਾਂ ਨੂੰ ਕਰਨੀ ਪੈਣੀ ਸੀ ਜੀ। ਜੀ
ਅੱਛਾ, ਯਾਰੀ ਦੀਆਂ ਬੜੀਆਂ, ਲੋਕ ਸੰਗਤ ਦੀਆਂ ਬੜੀਆਂ ਮਿਸਾਲਾਂ ਦਿੰਦੇ ਆ ਵੀ ਸੰਗਤ ਤੁਹਾਡੀ ਚੰਗੀ ਹੋਵੇ, ਇੱਕ ਚੰਗੀ ਸੰਗਤ ਜਾਂ ਚੰਗੀ ਦੋਸਤੀ ਅੱਜ ਤੁਹਾਨੂੰ ਇੱਥੋਂ ਤੱਕ ਲੈ ਆਈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੀ ਹਾਂਜੀ, ਬਿਲਕੁਲ ਮੈਮ, ਬਿਲਕੁਲ। ਨਹੀਂ ਦੇਖੋ, ਜਿਹੜਾ ਫਰੈਂਡ ਸਰਕਲ ਆ ਸਾਡਾ, ਆਪਸ 'ਚ ਪਿਆਰ ਬਹੁਤ ਆ। ਅਸੀਂ ਕਿਸੇ ਮਤਲਬ ਇੱਦਾਂ ਦਾ ਨਹੀਂ ਕਰਿਆ ਵੀ ਮੈਂ ਜ਼ਿਆਦਾ ਇਹਦੇ 'ਤੇ ਪ੍ਰੈਸ ਰੱਖਣਾ ਜਾਂ ਮੈਂ ਆਪਣਾ ਫੇਸ ਅੱਗੇ ਲੈ ਕੇ ਆਉਣਾ, ਗੁਰਪ੍ਰੀਤ ਨੂੰ ਪਿੱਛੇ ਕਰਨਾ ਜਾਂ ਰਸਪਾਲ ਬਾਈ ਨੂੰ ਪਿੱਛੇ ਕਰਨਾ। ਤਾਂ ਇੱਦਾਂ ਦਾ ਜਦੋਂ ਆਪਾਂ ਇਹ ਚੀਜ਼ ਸੋਚਣ ਲੱਗ ਜਾਂਦੇ, ਫਿਰ ਤੁਸੀਂ ਮਤਲਬ ਤੁਹਾਡਾ ਜਿਹੜਾ ਬਿਜ਼ਨਸ ਉਹ ਆਟੋਮੈਟਿਕ ਪਿੱਛੇ ਹੋਣ ਲੱਗ ਜਾਂਦਾ। ਅਤੇ ਅਸੀਂ ਇੱਕ ਦੂਜੇ ਨੂੰ ਪ੍ਰੈਸ਼ਰਾਈਜ਼ ਕਰਦੇ ਵੀ ਤੁਸੀਂ ਅੱਗੇ ਆਓ, ਹੈ ਨਾ, ਤੁਸੀਂ ਅੱਗੇ ਆਓ, ਤਾਂ ਕਿ ਆਪਾਂ ਮਤਲਬ ਆਪਾਂ ਉਹਦਾ ਜਿੰਨਾ ਵੱਧ ਤੋਂ ਵੱਧ ਆਪਾਂ ਯੋਗਦਾਨ ਦੇ ਸਕੀਏ।
ਅੱਛਾ, ਬਿਲਕੁਲ, ਜੇ ਮਨ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਮਨ ਮੁਟਾਵ ਹੋਊਗਾ ਤਾਂ ਫਿਰ ਬਿਜ਼ਨਸ ਤੇ ਵੀ ਉਹਦਾ ਅਸਰ ਪੈਂਦਾ।
ਬਿਲਕੁਲ ਬਿਲਕੁਲ ਮੈਮ, ਬਿਲਕੁਲ। ਪਹਿਲੀ ਗੱਲ ਤਾਂ ਅਸੀਂ ਇੱਦਾਂ ਦਾ, ਕਿਉਂਕਿ ਜੇ ਛੋਟੀ ਏਜ ਦੇ ਹੁੰਦੇ ਨੇ ਥੋੜ੍ਹੇ ਜਿਹੇ, ਉਹ ਹਾਲੇ ਇਹ ਚੀਜ਼ 'ਚ ਕਰ ਜਾਂਦੇ ਨੇ। ਸਾਡਾ ਇੰਨਾ ਕੁ ਐਕਸਪੀਰੀਅੰਸ 15-15 20-20 ਸਾਲ ਦਾ ਸਾਡੇ ਆਪਣੇ ਪਰਸਨਲ ਐਕਸਪੀਰੀਅੰਸ ਹੋ ਚੁੱਕੇ ਨੇ, ਤਾਂ ਮਤਲਬ ਇਹ ਇੱਦਾਂ ਦੀ ਚੀਜ਼ ਆਪਾਂ ਨੂੰ ਫੇਸ ਕਰਨ ਦੀ ਜ਼ਰੂਰਤ ਨਹੀਂ। ਬਾਕੀ ਜਿਹੜੇ ਜਦੋਂ ਆਪਾਂ ਸਮੋਲ ਸਕੇਲ 'ਤੇ ਕਰਦੇ ਹਾਂ, ਉੱਥੇ ਜ਼ਰੂਰ ਖਿੱਚੋਤਾਣ ਹੋ ਜਾਂਦੀ ਆਪਸ 'ਚ। ਇੱਥੇ ਤਾਂ ਕੋਈ ਇੱਦਾਂ ਦੇ ਸਾਡਾ ਪਾਰਦਰਸ਼ੀ ਸਾਰਾ ਕੁਛ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਜੀ।
ਬਾਈ ਦੱਸਦੇ ਸੀ ਕਿ ਵਿਦੇਸ਼ਾਂ 'ਚ ਵੀ ਜਾਣਾ ਪੈਂਦਾ ਹੈ, ਹਨਾ, ਸਿਰਫ ਸਟਾਕ ਵਾਸਤੇ ਜਾਂ ਨੌਲੇਜ ਵਾਸਤੇ, ਤੇ ਕਿਹੜੀ ਕਿਹੜੀ ਕੰਟਰੀ ਜਾਂ ਕਿਹੜੇ ਕਿਹੜੇ ਸ਼ਹਿਰਾਂ ਦੇ ਗੇੜੇ ਤੁਹਾਨੂੰ ਲਵਾਤੇ ਇਹਨਾਂ ਬੂਟਾਂ ਨੇ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਨਹੀਂ ਦੇਖੋ, ਪਹਿਲਾਂ ਅਸੀਂ ਕੈਨੇਡਾ 'ਚ ਆਪਦਾ ਇੱਕ ਫਰੈਂਚਾਈਜ਼ ਓਪਨ ਕਰਨ ਦੀ ਸਲਾਹ ਕਰ ਰਹੇ ਸੀ ਲਾਸਟ ਈਅਰ, ਤਾਂ ਸਾਨੂੰ ਥੋੜ੍ਹਾ ਜਿਹਾ ਇਹ ਚੀਜ਼ ਲੱਗਿਆ ਵੀ ਹਾਲੇ ਸਾਡੇ ਕੋਲ ਮਾਡਲ ਘੱਟ ਨੇ, ਤਾਂ ਕਰਕੇ ਅਸੀਂ ਕੈਨੇਡਾ ਦਾ ਵਿਜ਼ਿਟ ਜ਼ਰੂਰ ਕੀਤਾ ਅਤੇ ਬਟ ਇਸ ਕਰਕੇ ਅਸੀਂ ਮਤਲਬ ਵੀ ਆਪਾਂ ਨੂੰ ਪੈਂਡਿੰਗ ਕਰਕੇ ਰੱਖੀਏ ਸਾਲ ਡੇਢ ਸਾਲ। ਅਤੇ ਫਿਰ ਇਹ ਹੁਣ ਥੋੜ੍ਹੇ ਦਿਨ ਪਹਿਲਾਂ ਲਈ ਚਾਈਨਾ 'ਚ ਗੁਰਪ੍ਰੀਤ, ਰਸਪਾਲ, ਅਮਰਵੀਰ ਜੀ ਦੋਨੋਂ ਚਾਈਨਾ ਜਾ ਕੇ ਨੇ, ਤਾਂ ਕਿ ਆਪਾਂ ਚਾਈਨਾ ਦੇ ਲੈਵਲ ਤੋਂ ਲੈਣਾ ਚਾਹੁੰਦੇ ਹਾਂ, ਕਿਉਂਕਿ ਉੱਥੇ ਦੀ ਕੁਆਲਿਟੀ ਅਤੇ ਆਪਣੇ ਇੰਡੀਆ ਦੀ ਕੁਆਲਿਟੀ ਦਾ ਫਰਕ ਡਿਫਰੈਂਸ ਹੈਗਾ। ਤਾਂ ਇਸ ਕਰਕੇ ਜਿਹੜੇ ਅਸੀਂ ਮਤਲਬ ਜੇ ਆਪਾਂ ਬਾਹਰ ਐਕਸਪੋਰਟ ਕਰਨਾ ਤਾਂ ਆਪਾਂ ਨੂੰ ਜਿਹੜੇ ਰੋ ਮਟੀਰੀਅਲ ਉਹ ਆਪਾਂ ਨੂੰ ਮਤਲਬ ਚਾਈਨਾ ਤੋਂ ਆਪਾਂ ਨੂੰ ਲੈਣਾ ਹੀ ਲੈਣਾ ਪੈਣਾ। ਇਸ ਕਰਕੇ ਮਤਲਬ ਚਾਈਨਾ ਦੇ ਗੇੜੇ ਵੀ ਅਸੀਂ ਘੱਟੋ ਘੱਟ ਦੋ, ਹੁਣ ਸਾਡਾ ਜਨਵਰੀ ਫੇਰ ਪਲਾਨ ਆ, ਅਤੇ ਦੋ ਤਿੰਨ ਗੇੜੇ ਲਾ ਕੇ ਤਾਂ ਮਤਲਬ ਉਹਨਾਂ ਨਾਲ ਵੀ ਸਾਡੀ ਜਿਹੜੀ ਐਡਜਸਟਮੈਂਟ ਆ ਪ੍ਰੋਪਰ ਹੋ ਜਾਏਗੀ
ਵਿਦੇਸ਼ਾਂ 'ਚ ਕਿਸੇ ਦੇ ਮੰਨ ਲਓ ਬਣੀ ਹੋਈ ਚੀਜ਼ ਜਾਣਾ ਸੁਪਨਾ ਹੁੰਦਾ ਹੈ, ਸ਼ੁਰੂ ਹੋਇਆ ਹਜੇ ਕੰਮ ਜਾਂ ਨਹੀਂ?
ਜੀ। ਨਹੀਂ ਦੇਖੋ, ਜਿਹੜਾ ਤਾਂ ਆਪਾਂ ਵੈਸੇ ਕਹਿ ਸਕਦੇ ਹਾਂ ਵੀ ਸਾਡੀ ਵੈਬਸਾਈਟ 'ਤੇ ਜਾਂ ਜਿਹੜੇ ਆਰਡਰ ਸਿੰਪਲ ਨੋਰਮਲ ਆਰਡਰ ਆਉਂਦੇ ਨੇ, ਉਹ ਤਾਂ ਬਹੁਤ ਆ ਰਹੇ ਨੇ ਸਾਨੂੰ ਆਸਟ੍ਰੇਲੀਆ ਤੋਂ, ਕੈਨੇਡਾ ਤੋਂ, US ਤੋਂ, UK ਤੋਂ, ਦੁਬਈ ਤੋਂ, ਮਤਲਬ ਬਹੁਤ ਆਰਡਰ ਆ ਰਹੇ ਨੇ, ਕਿਉਂਕਿ ਜਿਹੜੇ ਸਰਦਾਰ ਭਰਾ ਨੇ ਸਾਡੀ ਸਪੋਰਟ ਦਿਲੋਂ ਸਪੋਰਟ ਕਰਨਾ ਚਾਹੁੰਦੇ ਨੇ।
ਨਾਰਮਲ। ਅੱਛਾ।
ਅਤੇ ਬਟ ਜਿਹੜਾ ਆਪਾਂ ਕਹਿ ਸਕਦੇ ਵੈਸੇ ਆਊਟਲੈਟ ਓਪਨ ਕਰਨ ਦੀ ਕਰ ਰਹੇ ਹਾਂ, ਉਹਨੂੰ ਹਾਲੇ ਥੋੜ੍ਹਾ ਮੋਟਾ ਸਾਨੂੰ ਕਿਸੇ ਨਾ ਕਿਸੇ ਟਾਈਮ 'ਤੇ ਲੱਗਦਾ ਵੀ ਸਾਨੂੰ ਸਾਲ ਡੇਢ ਸਾਲ ਦਾ ਜਿਹੜਾ ਟਾਈਮ ਆ ਉਹ ਵਕਫਾ ਉਹ ਲੱਗੂਗਾ।
ਇੱਕ ਅਸੀਂ ਗੱਲ ਕਰ ਰਹੇ ਸੀ ਵੀ ਕੱਪੜੇ 'ਚ, ਜੋੜੇ 'ਚ ਜਾਂ ਹੋਰ ਵੀ ਕਈ ਚੀਜ਼ਾਂ ਦੇ ਵਿੱਚ ਓਹਲਾ ਬੜਾ ਬਈ।
ਹੂੰ
ਕਈ ਲੋਕ ਕਹਿ ਦਿੰਦੇ ਵੀ ਇਹ ਤੇ ਜੀ ਇੰਨੇ ਹਜ਼ਾਰ ਦੀ ਚੀਜ਼ ਹੈ, ਇਹ ਓਰੀਜਨਲ ਆ, ਬ੍ਰਾਂਡ ਹੈ ਇਹ, ਤੇ ਜਾਂ ਕਈ ਬ੍ਰਾਂਡਾਂ ਦੀਆਂ ਕਾਪੀਆਂ ਵੀ ਬਣਦੀਆਂ ਨੇ, ਉਹ ਵੀ ਕਾਫੀ ਕਾਫੀ ਮਹਿੰਗੀਆਂ ਵੇਚੀਆਂ।
ਹੂੰ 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 ਬਿਲਕੁਲ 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 ਬਿਲਕੁਲ।
ਬਾਈ ਨੇ ਜਦੋਂ ਰੇਟ ਦੱਸਿਆ ਵੀ ਅਸੀਂ 400-500 ਤੋਂ ਸਾਡਾ ਸ਼ੂਜ਼ ਸਟਾਰਟ ਹੈ, ਉਹ ਵੱਖਰੀ ਗੱਲ ਹੈ ਕਿ ਵੀ ਜਿਵੇਂ ਜਿਵੇਂ ਉਹਦੇ 'ਚ ਵੱਧ ਹਨਾ ਮਟੀਰੀਅਲ ਚੰਗਾ ਪਾਇਆ ਹੋਊਗਾ ਤਾਂ ਉਹਦਾ ਪ੍ਰਾਈਸ ਵੱਧਦਾ ਜਾਊਗਾ, ਪਰ ਕਹਿੰਦੇ ਅਸੀਂ ਕਾਪੀ ਨਹੀਂ ਕੋਈ ਬਣਾਉਂਦੇ।
ਹਾਂਜੀ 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 ਬਿਲਕੁਲ। ਨਹੀਂ, ਕਾਪੀ ਵਾਲੇ 'ਚ ਤਾਂ ਮੈਮ ਜੇ ਅਸੀਂ ਕਾਪੀ ਬਣਾਉਣ ਲੱਗੇ ਫਿਰ ਤਾਂ ਅਸੀਂ ਆਪਦਾ ਬ੍ਰਾਂਡ ਖਤਮ ਕਰ ਲਾਂਗੇ ਨਾ ਜੀ, ਕਿਉਂਕਿ ਕਾਪੀ ਵਾਲੇ ਚੱਕਰ 'ਚ ਅਸੀਂ ਪੈ ਕੇ ਰਾਜੀ ਨਹੀਂ ਬਿਲਕੁਲ। ਸਾਡਾ ਜਿਹੜਾ ਇੱਕ ਚੀਜ਼ ਹੋਰ ਹੈ, ਜੇ ਸਾਨੂੰ ਸਾਡੇ ਮਾਲ ਦੀ ਕੁਆਲਿਟੀ 'ਤੇ ਵਿਸ਼ਵਾਸ ਨਹੀਂ ਹੋਊਗਾ, ਜੇ ਸਾਨੂੰ ਸਾਡੇ ਮਾਲ ਦੀ ਅੱਗੇ ਡਿਮਾਂਡ 'ਤੇ ਪ੍ਰੋਬਲਮ ਹੋਊਗੀ, ਫਿਰ ਅਸੀਂ ਕਾਪੀ 'ਚ ਜਾਵਾਂਗੇ। ਸਾਡੇ ਕੋਲ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਰਡਰ ਇੰਨਾ ਗਾ, ਸਾਡੇ ਤੋਂ ਆਰਡਰ ਨਹੀਂ ਪੂਰਾ ਹੋ ਰਿਹਾ ਸਾਡੀ। ਅਸੀਂ ਮਤਲਬ ਦੀ ਪ੍ਰੋਡਕਸ਼ਨ ਪਹਿਲਾਂ ਅਸੀਂ 500 550 ਡੇਲੀ ਦੀ ਪ੍ਰੋਡਕਸ਼ਨ 'ਤੇ ਸੀ ਅਤੇ ਹੁਣ ਅਸੀਂ ਲਗਭਗ 1000 ਸੂਟ ਡੇਲੀ ਦੀ ਪ੍ਰੋਡਕਸ਼ਨ 'ਤੇ ਆਲਮੋਸਟ ਅਸੀਂ ਪਹੁੰਚ ਚੁੱਕੇ ਹਾਂ। ਤਾਂ ਜੇ ਅਸੀਂ ਮਤਲਬ ਇੰਪਰੂਵਮੈਂਟ ਕਰ ਰਹੇ ਹਾਂਗੇ, ਜੇ ਅਸੀਂ ਕਾਪੀ ਵਾਲੇ ਚੱਕਰ 'ਚ ਪੈ ਗਏ ਫਿਰ ਤਾਂ ਜਿਹੜਾ ਸਾਡਾ ਬੇਸ ਆ ਸਾਰਾ ਖਤਮ ਹੋ ਜਾਊਗਾ ਨਾ ਜੀ। ਇਸ ਕਰਕੇ ਅਸੀਂ ਕਾਪੀ ਵਾਲੀ, ਹਾਂ, ਕਾਪੀ 'ਤੇ ਲੋਕੀ ਉਹ ਚੀਜ਼ ਕੋ ਲੋਕ ਕਾਪੀ ਵਾਲਾ, ਕਾਪੀ ਦਾ ਸਿਸਟਮ ਤਾਂ ਬਿਲਕੁਲ ਖਤਮ ਆ। ਉਹਦੇ ਵਿੱਚ ਜਿਹੜੀ ਇੱਕ ਆਪਾਂ ਨੂੰ ਜਾਲੀ ਕਹਿ ਸਕਦੇ ਹਾਂ ਕਾਪੀ 'ਤੇ, ਇੱਕ ਲੋਕੀ ਕਹੀ ਜਾਂਦੇ ਨੇ ਵੀ ਹਾਂ ਵੀ ਹੁਣ ਸਪੋਜ਼ ਲਓ ਸਾਡੇ ਵਾਲੇ ਸ਼ੂਜ਼ 'ਤੇ ਮੈਂ ਐਡੀਡਾਸ ਦਾ, ਨਾਈਕੀ ਦਾ ਲਾ ਕੇ ਸ਼ੂਜ਼ ਇਹੀ 5000 ਦਾ ਵੇਚਣ ਲੱਗ ਜਾਂ, ਸਕੈਚਰ ਦਾ ਲਾ ਕੇ 7-8 ਹਜ਼ਾਰ ਦਾ ਵੇਚਣ ਲੱਗ ਜਾਂ, ਤਾਂ ਉਹ ਚੀਜ਼ ਦਾ ਕਿਸੇ ਨਾ ਕਿਸੇ ਲੈਵਲ 'ਤੇ ਲੋਕਾਂ ਨਾਲ ਧੋਖਾ ਵੀ ਹੋਊਗਾ। ਹੁਣ ਤਾਂ ਲੋਕੀ ਉਹ ਧੋਖਾ ਹੀ ਕਰ ਰਹੇ ਨੇ, ਹੋਰ ਕੁਝ ਨਹੀਂ ਹੈ ਉਹ 'ਚ।
ਠੀਕ ਹੈ, ਮਤਲਬ ਇੱਕ ਇਕੱਲੀ ਲੁੱਕ ਜਿਹੜੀ ਆ ਉਹ ਜ਼ਰੂਰ ਉਹਦੇ ਵਰਗੀ ਹੁੰਦੀ ਹੈ, ਪਰ ਕੁਆਲਿਟੀ ਨਹੀਂ ਹੁੰਦੀ।
ਬਿਲਕੁਲ। ਕੁਆਲਿਟੀ ਤਾਂ ਮੈਂ ਦੇਖੋ, ਕੁਆਲਿਟੀ ਜਿਹੜੀ ਅਸੀਂ ਦੇ ਰਹੇ ਹਾਂ, ਜਿਹੜੇ ਮਰਜ਼ੀ ਅਸੀਂ ਬਿਲਕੁਲ ਠੋਕ ਕੇ ਕਹਿ ਰਹੇ ਹਾਂ, ਜਿਹੜੇ ਮਰਜ਼ੀ ਬ੍ਰਾਂਡ ਦਾ ਸ਼ੂਜ਼ ਚੱਕ ਲਓ, ਬਰਾਬਰ ਇੱਕ ਪੈਰ 'ਚ ਉਹ ਪਾ ਲਓ, ਇੱਕ ਸਾਡੇ ਵਾਲਾ ਪਾ ਲਓ, ਜੇ ਸੇਮ ਕੰਫਰਟ ਨਾ ਆਇਆ ਤਾਂ ਅਸੀਂ ਰਿਸਪੌਂਸੀਬਲ ਹਾਂ ਉਸ ਚੀਜ਼ ਦਾ।
ਅੱਛਾ,
ਹਾਂ, ਬਿਲਕੁਲ 100% ਗਰੰਟੀ ਇਹ ਚੀਜ਼ ਦੀ ਅਸੀਂ ਦੇ ਕੇ ਚੱਲਦੇ ਹਾਂ।
ਠੀਕ ਹੈ ਜੀ।
ਹਾਂਜੀ
ਅੱਛਾ ਜੀ, ਆਖਿਰ ਦੇ ਵਿੱਚ ਕੀ ਕਹਿਣਾ ਚਾਹੋਗੇ, ਕਿਉਂਕਿ ਬਹੁਤ ਸਾਰੇ ਨੌਜਵਾਨ, ਜਿਵੇਂ ਆਪਾਂ ਸ਼ੁਰੂਆਤ 'ਚ ਗੱਲ ਕੀਤੀ ਵੀ ਕਤਰਾਉਂਦੇ ਆ ਇੱਥੇ ਪੈਸਾ ਲਾਉਣ ਤੋਂ ਕਿ ਪਤਾ ਨਹੀਂ ਜੇ ਅਸੀਂ ਪੈਸਾ ਲਾਤਾ ਸਾਨੂੰ ਬੈਨੀਫਿਟ ਹੋਊਗਾ ਕਿ ਨਹੀਂ ਹੋਊਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਨਹੀਂ ਮੈਮ, ਦੇਖੋ, ਇੰਡੀਆ ਇੱਕ ਬਹੁਤ ਵੱਡੀ ਮੰਡੀ ਆ। ਬਾਹਰੋਂ ਫੋਰਨਰ ਜਾ ਕੇ ਬੜੇ ਬੜੇ ਈਸਟ ਇੰਡੀਆ ਕੰਪਨੀ ਵਰਗੀਆਂ ਜਿਹੜੀਆਂ ਮਤਲਬ ਆਜ਼ਾਦੀ ਤੋਂ ਪਹਿਲਾਂ ਦੀਆਂ ਕੰਪਨੀਆਂ, ਉਹਨਾਂ ਨੇ ਉਦੋਂ ਵੀ ਇੰਡੀਆ ਦੀ ਆਬਾਦੀ ਨੂੰ ਟਾਰਗੇਟ ਕੀਤਾ ਹਨਾ। ਆਪਾਂ ਇੰਡੀਆ ਦੇ ਵਿੱਚ ਬਹੁਤ ਕੁਛ ਆ ਕੱਢਣ ਨੂੰ, ਆਪਾਂ ਬਾਹਰ ਜਾ ਕੇ ਨਹੀਂ ਉਨੀ ਇਨਕਮ ਸੋਰਸ ਆਪਣੇ ਕੋਲ ਸੋਰਸ ਆਫ ਇਨਕਮ ਰਹਿ ਜਾਂਦਾ, ਸਿਰਫ ਦਿਹਾੜੀ ਹੀ ਰਹਿ ਜਾਂਦੀਆਂ ਨੇ ਜਿੰਨੇ ਸੋਰਸ ਆਫ ਇਨਕਮ ਆਪਣੇ ਕੋਲ ਇੰਡੀਆ ਦੇ ਵਿੱਚ ਨੇ ਹਨਾ। ਤਾਂ ਅਸੀਂ ਜਿਹੜੇ ਲੋਕੀ ਸਾਡੇ ਨਾਲ ਰਲ ਕੇ ਵੀ ਕੰਮ ਕਰਨਾ ਚਾਹੁੰਦੇ ਸੀ, ਫਰੈਂਚਾਈਜੀ ਮਾਡਲ 'ਚ ਵੀ ਉਹਨਾਂ ਨਾਲ ਕਰ ਸਕਦੇ। ਜੇ ਸਾਡੇ ਨਾਲ ਕੋਈ ਹੋਲਸੇਲ ਦਾ ਕੰਮ ਕਰਨਾ ਸੀ ਉਸੇ, ਜੇ ਕੋਈ ਰਿਟੇਲ 'ਚ ਕਰਨਾ ਚਾਹੁੰਦਾ ਸੀ, ਹਰ ਇੱਕ ਤਰ੍ਹਾਂ ਲਈ, ਮਤਲਬ ਛੋਟੇ ਲੈਵਲ ਤੋਂ ਵੀ ਜੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਅਸੀਂ ਉਹਦੀ ਫੁੱਲ ਸਪੋਰਟ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਤੇ ਧੰਨਵਾਦ ਜੀ।
ਓਕੇ ਓਕੇ, ਧੰਨਵਾਦ।
ਠੀਕ ਹੈ ਗੁਰਪ੍ਰੀਤ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਵੀ ਗੱਲਬਾਤ ਕਰਕੇ। ਸੋ ਪੰਜਾਬੀਆਂ ਨੂੰ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਹਾਨੂੰ ਇਹੋ ਜਿਹੀ ਕਹਾਣੀ ਤੋਂ ਇਨਸਪਾਇਰ ਹੋਣ ਦੀ ਲੋੜ ਹੈ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਕੁਝ ਕਰ ਨਹੀਂ ਸਕਦੇ ਜਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਉਹਨਾਂ ਲਈ ਇਹ ਕਹਾਣੀ ਬਹੁਤ ਮੋਟੀਵੇਸ਼ਨਲ ਆ। ਇਹਨਾਂ ਨੌਜਵਾਨਾਂ ਨੇ ਆਪਦੇ ਪੱਲਿਓਂ ਪੈਸਾ ਲਾ ਕੇ, ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕਰੋੜਾਂ ਰੁਪਇਆ ਖਰਚੋ, ਜਿੰਨਾ ਕੁ ਤੁਸੀਂ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਫੂਡ ਦੇ ਵਿੱਚ ਹੈ, ਚਾਹੇ ਉਹ ਕੱਪੜੇ ਦੇ ਵਿੱਚ ਹੈ, ਚਾਹੇ ਉਹ ਇਹਨਾਂ ਨੇ ਜਿਵੇਂ ਸ਼ੂਜ਼ ਦਾ ਕੰਮ ਚਲਾਇਆ ਹੋਇਆ, ਕਿਸੇ ਵੀ ਤਰ੍ਹਾਂ ਦਾ ਕੰਮ ਤੁਸੀਂ ਆਪਣੇ ਸ਼ੌਂਕ ਮੁਤਾਬਕ ਚਲਾ ਸਕਦੇ ਹੋ ਅਤੇ ਤੁਸੀਂ ਵੀ ਲੱਖਾਂ ਰੁਪਏ ਕਮਾ ਸਕਦੇ ਹੋ ਇਹਨਾਂ ਦੀ ਤਰ੍ਹਾਂ। ਤੁਹਾਨੂੰ ਕਿੰਨਾ ਕੁ ਸਮਾਂ ਹੋਇਆ ਸਰ?
ਲਗਭਗ ਮੈਂ ਲਾਸਟ ਈਅਰ ਅਕਤੂਬਰ 'ਚ ਅਸੀਂ ਪ੍ਰੋਡਕਸ਼ਨ ਸਟਾਰਟ ਕੀਤੀ ਸੀ।
ਤੇ ਹੁਣ ਸਟੇਬਲ ਹੋ ਗਿਆ ਕੰਮ?
ਆਲਮੋਸਟ ਅਸੀਂ ਨੋ ਲਾਸ ਨੋ ਪ੍ਰੋਫਿਟ ਤੇ ਹਾਂ ਫਿਲਹਾਲ ਜੀ।
ਅੱਛਾ, ਮਤਲਬ ਆਈ ਚਲਾਈ ਚੱਲਣ ਲੱਗ ਗਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ।
ਓਕੇ।